ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਪਸੰਦੀਦਾ ਪ੍ਰੋਗਰਾਮ Mera Pind Mere Khet। ਜਿਵੇਂ ਇਹ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਇਸ ਪ੍ਰੋਗਰਾਮ 'ਚ ਅਸੀਂ ਵੱਖ-ਵੱਖ ਵਿਸ਼ਿਆਂ ਦੇ ਵੱਖ-ਵੱਖ ਮਾਹਰਾਂ ਨੂੰ ਬੁਲਾਉਂਦੇ ਰਹੀਦਾ ਤੇ ਅੱਜ ਜਿਸ ਵਿਸ਼ੇ ਤੇ ਅਸੀਂ ਗੱਲ ਕਰਨੀ ਹੈ, ਉਸ ਵਿਸ਼ੇ ਦੇ ਮਾਹਰ ਸਾਡੇ ਕੋਲ ਪਹੁੰਚ ਚੁੱਕੇ ਆ। ਚੌਹਾਨ ਸਾਹਿਬ ਉਹਨਾਂ ਨੂੰ ਨਾਲ ਲੈ ਕੇ ਆਏ ਆ। ਆਓ ਉਹਨਾਂ ਨੂੰ ਜੀ ਆਇਆਂ ਕਹੀਏ।
ਜੀ।
ਜੈ ਹਿੰਦ ਜੀ ਡਾਕਟਰ ਸਾਹਿਬ।
ਜੈ ਹਿੰਦ ਜੀ, ਜੈ ਹਿੰਦ ਜੀ, ਜੈ ਹਿੰਦ ਜੀ।
ਜੈ ਹਿੰਦ ਜੀ ਚੌਹਾਨ ਸਾਹਿਬ। ਆ ਦੇਖੋ, ਪਹੁੰਚ ਗਏ ਫੇਰ ਹੈ ਤੁਸੀਂ?
ਪਹੁੰਚ ਗਏ ਜੀ, ਪਹੁੰਚ ਗਏ। ਉਹ ਗੱਲ ਇਹ ਸੀ, ਮੈਂ ਅੱਜ ਲੁਧਿਆਣੇ ਗਿਆ ਸੀ ਯੂਨੀਵਰਸਿਟੀ ਦੇ ਵਿੱਚ, ਤੋ ਡਾਕਟਰ ਸਾਹਿਬ ਦੇ ਦਫ਼ਤਰ ਗਿਆ ਸੀ।
ਜੀ ਜੀ ਹੂੰ
ਆਪਣੇ ਪਿੰਡ ਵਾਲਾ ਨੰਜਾ ਨਹੀਂ ਕਹਿੰਦਾ ਵੀ ਮੈਂ ਸ਼ਹਿਦ ਨੂੰ ਐਗਮਾਰਕ ਕਰਵਾਉਣਾ, ਤੋ ਮੈਂ ਲੈਬੋਰਟਰੀ 'ਚ ਗਿਆ।
ਆਹ
ਇਹ ਕੁਦਰਤੀ ਡਾਕਟਰ ਸਾਹਿਬ ਕਹਿੰਦੇ ਮੈਂ ਵੀ ਅੱਜ ਦੂਰਦਰਸ਼ਨ ਤੇ ਜਾਣਾ ਤੇ ਵਿਹੜੇ 'ਚ ਜਾਣਾ ਤੁਹਾਡੇ, ਤੇ ਮੈਂ ਕਿਹਾ ਚਲੋ ਫਿਰ ਆਪਾਂ ਇਕੱਠੇ ਹੀ ਚੱਲਦੇ ਹਾਂ।
ਲੈ ਫੇਰ ਤਾਂ ਮੌਜਾਂ ਲੱਗ ਗਈਆਂ ਕਿ ਆਹ ਜੀ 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 ਹਾਂ, ਮੈਂ ਜਾਣਦਾ, ਪਰ ਫੇਰ ਵੀ ਜਿਹੜੀ ਇੱਕ ਰਸਮ ਹੈ ਨਾ, ਉਹ ਵੀ ਜ਼ਰੂਰੀ ਆ।
ਜਾਣਦੇ ਹੋ ਤੁਸੀਂ ਡਾਕਟਰ ਸਾਹਿਬ ਹੁਣ?
ਜਾਣ ਪਛਾਣ ਤੁਸੀਂ ਕਰਾਓ।
ਅੱਛਾ ਅੱਛਾ, ਠੀਕ ਹੈ। ਲਓ ਲਓ ਲਓ, ਇਹ ਨੇ ਡਾਕਟਰ ਮਨਮੀਤ ਮਾਨਵ ਜੀ, ਜਿਹੜੇ ਖੇਤੀਬਾੜੀ ਅਫਸਰ ਨੇ, ਮਾਰਕੀਟਿੰਗ ਵਿੰਗ ਹੈ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਪੰਜਾਬ ਦਾ, ਉਹਦੇ ਵਿੱਚ ਇਹ ਸੇਵਾ ਨਿਭਾ ਰਹੇ ਆ।
ਆਹ ਜੀ, ਹੂੰ ਜੀ,
ਯੂਨੀਵਰਸਿਟੀ 'ਚ ਇਹਨਾਂ ਦਾ ਦਫ਼ਤਰ ਹੈ।
ਦਫ਼ਤਰ ਆ। ਡਾਕਟਰ ਸਾਹਿਬ ਜੀ ਆਇਆਂ ਨੂੰ ਜੀ।
ਹਾਂਜੀ, thank you ਜੀ ਸੋ।
ਹੈਂ, ਤੁਹਾਡੇ ਕੋਲੋਂ ਆ ਜਾਣਕਾਰੀ ਲਵਾਂਗੇ ਅਸੀਂ। ਬਹੁਤ ਜ਼ਰੂਰੀ ਜਾਣਕਾਰੀ ਹੈ ਵੀ ਜਿਹੜਾ ਤੁਹਾਡਾ ਵਿਸ਼ਾ ਆ, ਇਹਦੀ ਜਾਣਕਾਰੀ ਹੋਣੀ ਕਿਸਾਨ ਲਈ ਬਹੁਤ ਜ਼ਰੂਰੀ ਹੈ।
ਹੂੰ ਬਿਲਕੁਲ ਜੀ, ਬਿਲਕੁਲ।
ਹਾਂਜੀ, ਬਿਲਕੁਲ।
ਇੱਕ ਗੱਲ ਚੌਹਾਨ ਸਾਹਿਬ ਹੋਰ ਵੀ ਜ਼ਰੂਰੀ ਹੈ,
ਉਹ ਕਿਹੜੀ?
ਤੁਹਾਨੂੰ ਪਤਾ ਅੱਜ ਕਿਹੜਾ ਦਿਨ ਆ?
ਅੱਛਾ ਅੱਛਾ, ਅੰਤਰਰਾਸ਼ਟਰੀ ਅੰਨ ਸੁਰੱਖਿਆ ਦਿਵਸ ਹੈ।
ਦੇਖੋ, ਇਹ ਜਿਹੜੇ ਦਿਨ ਤਿਉਹਾਰ ਆਪਾਂ ਮਨਾਉਂਦੇ ਆ, ਇਹਨਾਂ ਦਾ ਵੀ ਕੋਈ ਮਤਲਬ ਆ।
ਹਾਂ ਬਿਲਕੁਲ।
ਇਹ ਸਾਨੂੰ ਯਾਦ ਕਰਾਉਂਦੇ ਆ ਵੀ ਅਸੀਂ ਕਿਹੜੇ ਕੰਮ ਕਰਨੇ ਆ, ਕਿਹੜੀਆਂ ਆਦਤਾਂ ਛੱਡਣੀਆਂ ਆ।
ਹੂੰ
ਹਾਲਾਂਕਿ ਦਿਨ ਆਪਾਂ ਇੱਕ ਮਨਾਉਂਦੇ ਆ, ਪਰ ਇਹ ਤਿੰਨ ਸੌ ਪੈਂਹਠ ਦਿਨ ਹੀ ਹੋਣਾ ਚਾਹੀਦਾ ਜਿਹੜਾ ਕੰਮ ਆਪਾਂ ਇੱਕ ਦਿਨ ਸਿਰਫ ਯਾਦ ਕਰਾਈਦਾ ਵੀ ਬਾਕੀ ਤਿੰਨ ਸੌ ਚੌਂਹਠ ਦਿਨ ਵੀ ਯਾਦ ਰੱਖੋ।
ਉਹ ਪਤਾ ਕੀ ਹੈ ਜੀ, ਦੇਖੋ ਅਸੀਂ ਰੋਜ਼ ਹੀ ਖੇਤੀ ਦੇ ਕੰਮ ਕਰਦੇ ਹਾਂ।
ਆਹ
ਅੰਨ ਸੁਰੱਖਿਆ ਖੇਤੀ ਤੋਂ ਹੀ ਅਸੀਂ ਕਹਿ ਸਕਦੇ ਹਾਂ ਜ਼ਿਆਦਾ, ਉਹਦਾ ਮਹੱਤਵ ਤਾਂ ਖੇਤੀ ਨਾਲ ਹੀ ਸੰਬੰਧਿਤ ਹੈ ਨਾ ਜ਼ਿਆਦਾ।
ਬਿਲਕੁਲ ਬਿਲਕੁਲ, ਆਹ
ਸੋ ਅੰਨ ਸੁਰੱਖਿਆ ਅਸੀਂ ਕਰਦੇ ਹਾਂ। ਜ਼ਿਮੀਂਦਾਰ ਤਾਂ ਜੀ ਦੇਖੋ ਲਗਾਤਾਰ ਹੀ ਇਸੇ ਕੰਮ 'ਚ ਹੀ ਲੱਗੇ ਰਹਿੰਦੇ ਆ, ਅੰਨ ਨੂੰ ਪੈਦਾਵਾਰ ਵਧਾਉਣ ਦੇ ਵਿੱਚ ਹੀ ਲੱਗੇ ਰਹਿੰਦੇ ਆ।
ਬਿਲਕੁਲ ਬਿਲਕੁਲ, ਜੀ ਜੀ ਜੀ,
ਸੋ ਕਹਿਣ ਦਾ ਭਾਵ ਇਹ ਆ ਵੀ ਥੋੜ੍ਹਾ ਜਿਹਾ ਪੈਦਾਵਾਰ ਨੂੰ ਵਧਾਉਣਾ ਵੀ ਹੈ, ਥੋੜ੍ਹੀ ਜਿਹੀ ਉਹਦੀ ਗੁਣਵੱਤਾ ਨੂੰ ਵੀ ਵਧਾਉਣਾ ਆ ਨਾਲ, ਹੈ ਨਾ।
ਬਿਲਕੁਲ ਬਿਲਕੁਲ। ਦੇਖੋ, ਆ ਜਿਹੜੀ ਤੁਸੀਂ ਗੱਲ ਕੀਤੀ ਆ ਨਾ, ਪੈਦਾਵਾਰ ਠੀਕ ਆ, ਕਿਸਾਨ ਹਮੇਸ਼ਾ ਹੀ ਮਤਲਬ ਇਹ ਸੋਚਦਾ ਵੀ ਮੈਂ ਆਪਣੀ ਪੈਦਾਵਾਰ ਵਧਾਵਾਂ, ਦੂਜੇ ਪਾਸੇ ਜਿਹੜੇ ਬੰਦੇ ਜਿਸ ਜਿਹੜੇ ਦੂਜਾ ਸਿਰਾ ਇਹਦਾ, ਜਿਹੜੇ ਅੰਨ ਨੂੰ ਖਾਂਦੇ ਆ, ਉਹਨਾਂ ਦਾ ਵੀ ਇਹ ਫਰਜ਼ ਜ਼ਰੂਰ ਬਣਦਾ ਹੈ ਵੀ ਅਸੀਂ ਅੰਨ ਨੂੰ ਜ਼ਾਇਆ ਨਾ ਕਰੀਏ।
ਹਾਂ ਜੀ ਜੀ। ਹਾਂ।
ਜਿਹੜਾ ਇੱਕ ਸਾਡੇ ਤੇ ਹੁਣ ਕਈ ਵਾਰ ਆਪਾਂ ਦੇਖੀਦਾ ਚੌਹਾਨ ਸਾਹਿਬ, ਪੱਛਮੀ ਸੱਭਿਅਤਾ ਦਾ ਬਹੁਤ ਅਸਰ ਹੋ ਰਿਹਾ ਸਾਡੇ ਤੇ, ਹਨਾ।
ਹੂੰ।
ਅਸੀਂ ਆਪਣੀ ਜ਼ਿੰਦਗੀ ਨੂੰ ਇਸ ਹਿਸਾਬ ਨਾਲ ਜੀਣ ਲੱਗ ਪਏ ਆ ਵੀ ਜਿੱਦਾਂ ਅੰਨ ਜਿਹੜਾ ਅਸੀਂ ਖਾਂਦੇ ਘੱਟ ਆ, ਖਰਾਬ ਜ਼ਿਆਦਾ ਕਰਦੇ ਆ,
ਉਹ ਦੇਖਿਆ ਜੀ ਆਪਾਂ ਵਿਆਹ ਸ਼ਾਦੀਆਂ 'ਚ ਕੀ ਹਾਲ ਹੁੰਦਾ, ਪਾ ਜ਼ਿਆਦਾ ਲੈਂਦੇ ਹਾਂ ਤੇ ਸਾਰਾ ਪਲੇਟ ਫਿਰ ਉੱਦਾਂ ਹੀ ਸੁੱਟ ਦਿੰਦੇ ਹਾਂ।
ਠੀਕ ਹੈ ਨਾ। ਆਹ ਹਾਂ, ਉਹ ਮੁੜ ਕੇ ਉਦਾਂ ਹੀ ਖਰਾਬ ਹੁੰਦਾ, ਹਨਾ।
ਜੀ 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 ਜੀ, ਬਿਲਕੁਲ ਬਿਲਕੁਲ।
ਇਹਨਾਂ ਚੀਜ਼ਾਂ ਵੱਲ ਵੀ ਸਾਨੂੰ ਖਿਆਲ ਰੱਖਣਾ ਚਾਹੀਦਾ। ਕਈ ਵਾਰ ਇਦਾਂ ਹੁੰਦਾ ਵੀ ਜਿੰਨਾ ਕੁ ਅਸੀਂ ਖਰਾਬ ਕਰ ਦਈਦਾ ਨਾ, ਉਹਦੇ ਨਾਲ ਕਿੰਨੇ ਢਿੱਡ ਹੋਰ ਭਰੇ ਜਾ ਸਕਦੇ ਹੁੰਦੇ ਆ।
ਕਿੰਨੇ ਢਿੱਡ, ਬਿਲਕੁਲ ਇਹ ਤੁਹਾਡੀ ਗੱਲ ਸਹੀ ਹੈ ਜੀ, ਬਹੁਤ ਵਧੀਆ ਤੁਸੀਂ ਗੱਲ ਇਹ ਕਹੀ ਹੈ।
ਹਾਂ, ਹੂੰ,
ਇਹਦੇ ਨਾਲ ਨਾਲ ਜੀ ਸਾਨੂੰ ਜਦੋਂ ਜਿੰਨਾ ਅਸੀਂ ਪੈਦਾਵਾਰ ਵਧਾ ਰਹੇ ਹਾਂ, ਉਹਦੇ ਨਾਲ ਨਾਲ ਗੁਣਵੱਤਾ ਵੀ ਕਿਸਾਨ ਵੀਰਾਂ ਨੂੰ ਚਾਹੀਦਾ ਕਿ ਇਹਦੀ ਗੁਣਵੱਤਾ ਨੂੰ ਵੀ ਅਸੀਂ ਧਿਆਨ ਦੇ ਵਿੱਚ ਰੱਖੀਏ।
ਆਹ
ਬਹੁਤੀਆਂ ਸਪਰੇਆਂ, ਬਹੁਤੀਆਂ ਰੇਹਾਂ ਕਰਕੇ ਜਿਹੜਾ ਝਾੜ ਵਧਾਉਂਦੇ ਆ ਨਾ, ਉਹ ਵੀ ਗਲਤ ਆ, ਹੈ ਨਾ।
ਉਹ ਵੀ ਗਲਤ ਆ। ਦੇਖੋ, ਇਹ ਜਿਹੜੀ ਤੁਸੀਂ ਗੱਲ ਕੀਤੀ ਆ ਉਹ ਧਿਆਨ 'ਚ ਰੱਖਾਂਗੇ, ਸਬਜ਼ੀ ਉਗਾਵਾਂਗੇ, ਮੰਡੀ ਲੈ ਕੇ ਜਾਵਾਂਗੇ, ਮੰਡੀ ਤੋਂ ਸਾਨੂੰ ਭਾਅ ਆਉਣਗੇ, ਪੈਸੇ ਭਰ ਕੇ ਜੇਬ ਘਰੇ ਆਵਾਂਗੇ।
ਹਾਂ। ਹੂੰ। ਭਾਅ ਆ ਗਏ। ਬਿਲਕੁਲ, ਤੁਹਾਡੇ ਕੋਲ ਭਾਅ ਆ ਗਏ ਲੱਗਦਾ।
ਸੁਣਾਈਏ ਫਿਰ। ਹਾਂ, ਮੰਡੀਆਂ ਦੇ ਭਾਅ ਜਿੱਦਾਂ ਰਹੇ ਆ ਜੀ।
ਬਿਲਕੁਲ ਸੁਣਾਓ ਜੀ।
ਮੰਡੀਆਂ ਦੇ ਭਾਅ ਆਲੂ ਜਲੰਧਰ ਵਿਕਿਆ ਅੱਠ ਸੌ ਪੰਜਾਹ ਰੁਪਏ ਕੁਇੰਟਲ, ਖੰਨਾ ਨੌ ਸੌ, ਪੰਦਰਾਂ ਸੌ ਵਿਕਿਆ ਫਿਰੋਜ਼ਪੁਰ, ਮਾਨਸਾ ਸੋਲਾਂ ਸੌ ਰੁਪਏ ਕੁਇੰਟਲ, ਪਟਿਆਲਾ ਪੰਦਰਾਂ ਸੌ ਰੁਪਏ ਕੁਇੰਟਲ ਤੇ ਆਲੂ ਬਰਨਾਲਾ ਵੀ ਅੱਜ ਪੰਦਰਾਂ ਸੌ ਰੁਪਏ ਫੀ ਕੁਇੰਟਲ ਪਾ ਰਿਹਾ ਜੀ।
ਜੀ। ਜੀ। ਜੀ। ਅੱਛਾ ਜੀ।
ਪਿਆਜ਼ ਚੌਹਾਨ ਸਾਹਿਬ ਚੌਦਾਂ ਸੌ ਜਲੰਧਰ, ਬਾਰਾਂ ਸੌ ਨੂੰ ਖੰਨਾ, ਫਿਰੋਜ਼ਪੁਰ ਸਤਾਰਾਂ ਸੌ ਤੇ ਪੰਜਾਹ ਰੁਪਏ, ਮਾਨਸਾ ਦੋ ਹਜ਼ਾਰ ਰੁਪਏ, ਪਟਿਆਲਾ ਬਾਰਾਂ ਸੌ ਤੇ ਬਰਨਾਲਾ ਇੱਥੇ ਵੀ ਸਲਾਹ ਨਾਲ ਬਾਰਾਂ ਸੌ।
ਹੂੰ। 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 ਅੱਛਾ, ਠੀਕ ਹੈ।
ਆਹ ਟਮਾਟਰ ਜਲੰਧਰ ਵਿਕਿਆ ਤਿੰਨ ਸੌ ਰੁਪਏ ਕੁਇੰਟਲ ਜੀ, ਖੰਨਾ ਹਜ਼ਾਰ ਰੁਪਏ ਕੁਇੰਟਲ, ਫਿਰੋਜ਼ਪੁਰ ਤਿੰਨ ਸੌ ਪੰਜਾਹ ਰੁਪਏ, ਮਾਨਸਾ ਨੌ ਸੌ ਰੁਪਏ ਕੁਇੰਟਲ, ਪਟਿਆਲਾ ਬਾਰਾਂ ਸੌ ਰੁਪਏ ਕੁਇੰਟਲ ਤੇ ਟਮਾਟਰ ਦਾ ਭਾਅ ਅੱਜ ਬਰਨਾਲਾ 'ਚ ਰਿਹਾ ਪੰਜ ਸੌ ਰੁਪਏ ਫੀ ਕੁਇੰਟਲ ਜੀ।
ਅੱਛਾ।
ਬੈਂਗਣ ਸੱਤ ਸੌ ਜਲੰਧਰ, ਅੱਠ ਸੌ ਨੂੰ ਖੰਨਾ, ਬਾਈ ਸੌ ਤੇ ਪੰਜਾਹ ਰੁਪਏ ਫਿਰੋਜ਼ਪੁਰ, ਸਤਾਰਾਂ ਸੌ ਪੰਜਾਹ ਰੁਪਏ ਮਾਨਸਾ, ਪਟਿਆਲਾ ਬੈਂਗਣ ਪੰਦਰਾਂ ਸੌ ਰੁਪਏ ਕੁਇੰਟਲ ਤੇ ਬਰਨਾਲਾ ਹਜ਼ਾਰ ਰੁਪਏ ਫੀ ਕੁਇੰਟਲ ਬੈਂਗਣ ਦਾ ਅੱਜ ਦਾ ਭਾਅ ਰਿਹਾ ਜੀ।
ਜੀ। ਅੱਛਾ ਜੀ। ਹੂੰ। ਹੂੰ ਹੂੰ। ਜੀ ਜੀ।
ਘੀਆ ਤਿੰਨ ਸੌ ਨੂੰ ਵਿਕਿਆ ਜਲੰਧਰ ਚੌਹਾਨ ਸਾਹਿਬ, ਖੰਨਾ ਹਜ਼ਾਰ ਰੁਪਏ ਕੁਇੰਟਲ, ਫਿਰੋਜ਼ਪੁਰ ਵਿਕਿਆ ਸਤਾਈ ਸੌ ਤੇ ਪੰਜਾਹ ਰੁਪਏ, ਬਾਈ ਸੌ ਪੰਜਾਹ ਰੁਪਏ ਮਾਨਸਾ, ਪਟਿਆਲਾ ਹਜ਼ਾਰ ਰੁਪਏ ਕੁਇੰਟਲ ਤੇ ਘੀਆ ਅੱਜ ਬਰਨਾਲਾ 'ਚ ਵਿਕਿਆ ਜੀ ਦੋ ਹਜ਼ਾਰ ਰੁਪਏ ਫੀ ਕੁਇੰਟਲ।
ਹੂੰ। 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 ਫਿਰੋਜ਼ਪੁਰ ਮਾਰ ਗਿਆ ਬਾਜੀ।
ਹਾਂ ਹਾਂ, ਬਿਲਕੁਲ ਜੀ ਬਿਲਕੁਲ।
ਹੈਂ। ਚਲੋ, ਬਿਲਕੁਲ ਮਿਲਣਾ ਚਾਹੀਦਾ ਜੀ, ਬੜੀ ਮਿਹਨਤ ਨਾਲ ਉਗਾਈ ਹੁੰਦੀ ਹੈ ਚੀਜ਼।
ਦੇਖੋ, ਭਾਅ ਮਿਲਣਾ ਵੀ ਚਾਹੀਦਾ, ਮਿਹਨਤ ਨਾਲ ਉਗਾਈ ਜਾਂਦੀ ਆ।
ਹੂੰ।
ਇਹ ਤਾਂ ਸੀਗੇ ਮੰਡੀਆਂ ਦੇ ਭਾਅ ਦਿੱਤੇ ਆਪਾਂ ਸੁਣਾ।
ਜੀ।
ਹੁਣ ਡਾਕਟਰ ਸਾਹਿਬ ਨਾਲ ਗੱਲ ਕਰਾਂਗੇ।
ਬਿਲਕੁਲ ਜੀ।
ਡਾਕਟਰ ਸਾਹਿਬ ਨਾਲ ਜਿੱਦਾਂ ਆਪਾਂ ਗੁਣਵੱਤਾ ਦੀ ਗੱਲ ਕਰਦੇ ਸੀ, ਉਹੋ ਜਿਹਾ ਹੀ ਸਾਡਾ ਵਿਸ਼ਾ ਹੈ। ਸਾਡਾ ਅੱਜ ਦਾ ਵਿਸ਼ਾ ਹੈ ਐਗਮਾਰਕ ਪ੍ਰਮਾਣਿਕਤਾ, ਗੁਣਵੱਤਾ ਅਤੇ ਸਫਲ ਮੰਡੀਕਾਰੀ ਦਾ ਭਰੋਸਾ।
ਹੂੰ, ਬੜਾ ਵਧੀਆ।
ਕਿਸਾਨ ਵੀਰੋ ਤੇ ਭੈਣੋ, ਇਸ ਵਿਸ਼ੇ ਤੇ ਤੁਸੀਂ ਕੋਈ ਸਵਾਲ ਪੁੱਛਣਾ ਹੋਵੇ ਤਾਂ ਤੁਸੀਂ ਸਾਨੂੰ ਫੋਨ ਕਰ ਸਕਦੇ ਹੋ।
ਹੂੰ।
ਫੋਨ ਕਰਨ ਲਈ ਸਾਡੇ ਨੰਬਰ ਤੁਸੀਂ ਨੋਟ ਕਰ ਲਓ। ਸਾਡੇ ਫੋਨ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਇਕਾਹਠ ਤੇ ਸਾਡਾ ਦੂਜਾ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਤੇ ਚੌਂਹਠ।
ਹੂੰ।
ਡਾਕਟਰ ਸਾਹਿਬ, ਜਦੋਂ ਆਪਾਂ ਗੁਣਵੱਤਾ ਦੀ ਗੱਲ ਕਰਦੇ ਹਾਂ
ਜੀ,
ਉੱਦਾਂ ਤੇ ਗੁਣਵੱਤਾ ਆਪਾਂ ਨੂੰ ਹਰੇਕ ਚੀਜ਼ 'ਚ ਚਾਹੀਦੀ ਆ, ਪਰ ਜਿੱਦਾਂ ਤੁਸੀਂ ਥੋੜ੍ਹੀ ਜਿਹੀ ਆਪਾਂ ਗੱਲ ਕੀਤੀ ਪਹਿਲਾਂ, ਇਹ ਜਿਹੜਾ ਐਗਮਾਰਕ ਆ, ਇਹ ਹੈ ਕੀ ਆ, ਸਾਨੂੰ ਗੁਣਵੱਤਾ ਇਹ ਕਿੱਦਾਂ ਦਿੰਦਾ ਜੀ?
ਹਾਂਜੀ, ਹਾਂਜੀ,
ਹੂੰ।
ਐਗਮਾਰਕ ਜੋ ਹੈ ਉਹ ਇੱਕ ਭਾਰਤ ਸਰਕਾਰ ਦੀ ਕੁਆਲਿਟੀ ਪ੍ਰਮਾਣਿਕਤਾ ਸਕੀਮ ਹੈ, ਜਿਹਦੇ ਅਧੀਨ ਜਿੰਨੇ ਵੀ ਖੇਤੀਬਾੜੀ ਤੋਂ ਜੋ ਪ੍ਰੋਡਕਟ ਤਿਆਰ ਹੁੰਦੇ ਹੈ ਜਾਂ ਹੋਰ ਜਿਹੜੇ ਸਾਡੇ ਸਹਾਇਕ ਧੰਦੇ ਆ, ਜਿਵੇਂ ਬਾਗਬਾਨੀ ਹੈ ਜਿਹਦੇ ਤੋਂ ਫਲ ਤੇ ਸਬਜ਼ੀਆਂ ਬਣਦੀਆਂ, ਜਾਂ ਪਸ਼ੂ ਧਨ ਨਾਲ ਸੰਬੰਧਿਤ ਜਿਵੇਂ ਡੇਅਰੀ ਤੇ ਪੋਲਟਰੀ ਦੇ ਪ੍ਰੋਡਕਟ ਹੈ, ਇਸ ਤੋਂ ਬਿਨਾਂ ਮਧੂਮੱਖੀ ਪਾਲਣ ਜਿਹਦੇ 'ਚ ਸ਼ਹਿਦ ਪ੍ਰੋਡਕਟ ਆ ਜਾਂਦੇ ਆ।
ਜੀ। ਹੂੰ। ਜੀ। ਆਹ। ਹੂੰ। ਹੂੰ।
ਸੋ ਜਿੰਨੇ ਵੀ ਖੇਤੀਬਾੜੀ ਤੇ ਸਹਾਇਕ ਧੰਦਿਆਂ ਤੋਂ ਜੋ ਪ੍ਰੋਡਕਟ ਤਿਆਰ ਹੁੰਦੇ ਆ, ਉਹਨਾਂ ਦੀ ਅਸੀਂ ਕੁਆਲਿਟੀ ਦੇ ਆਧਾਰ ਦੇ ਉੱਤੇ ਦਰਜਾਬੰਦੀ ਕਰਨੀ, ਉਹਨਾਂ ਦੀ ਫਿਰ ਪੈਕਿੰਗ ਕਰਨੀ, ਲੇਬਲਿੰਗ ਕਰਨੀ ਔਰ ਮਾਰਕਿੰਗ ਕਰਨੀ, ਔਰ ਜੋ ਕੁਆਲਿਟੀ ਮਾਪਦੰਡਾਂ ਤੇ ਜੋ ਪੂਰਾ ਉਤਰਦੇ ਆ ਉਹਨਾਂ ਦੇ ਉੱਪਰ ਇੱਕ ਐਗਮਾਰਕ ਦਾ ਜੋ ਪ੍ਰਮਾਣਿਕਤਾ ਦਾ ਚਿੰਨ੍ਹ ਲਗਾਇਆ ਜਾਂਦਾ ਹੈ।
ਜੀ। ਹੂੰ। ਹੂੰ। ਜੀ।
ਇਹਨੂੰ ਜੇ ਆਪਾਂ ਸੌਖੇ ਸ਼ਬਦਾਂ 'ਚ ਮੈਂ ਸਮਝਾਵਾਂ ਤਾਂ ਜਿਵੇਂ I S I mark, ਆਪ ਨੂੰ ਸਭ ਨੂੰ ਪਤਾ ਕਿ ਇਹ ਜਿਹੜੇ ਉਦਯੋਗਿਕ ਪ੍ਰੋਡਕਟ ਹੁੰਦੇ ਆ, ਮਸ਼ੀਨਾਂ ਦੇ ਉੱਤੇ ਉਹਦੀ ਕੁਆਲਿਟੀ ਪ੍ਰਮਾਣਿਕਤਾ ਦੇ ਲਈ ਜੋ I S I ਮਾਰਕਾ ਲੱਗਦਾ ਹੈ, ਤੇ ਇੱਕ ਜੋ ਗੋਲਡ ਦੀ ਸ਼ੁੱਧਤਾ ਦੀ ਪ੍ਰਮਾਣਿਕਤਾ ਲਈ ਹਾਲਮਾਰਕ ਹੁੰਦਾ ਹੈ, ਉੱਦਾਂ ਹੀ ਜੋ ਐਗਮਾਰਕ ਹੈ ਉਹ ਸਪੈਸ਼ਲ ਸਾਡੇ ਭੋਜਨ ਪਦਾਰਥਾਂ ਦੀ ਜੋ ਸ਼ੁੱਧਤਾ ਤੇ ਉਹਦੀ ਗੁਣਵੱਤਾ ਨੂੰ ਦਾ ਭਰੋਸਾ ਦੇਣ ਲਈ ਜਾਂ ਉਹਦੀ ਗਰੰਟੀ ਦੇਣ ਵਾਸਤੇ ਜਿਹੜਾ ਹੈਗਾ ਉਹ ਐਗਮਾਰਕ ਪ੍ਰਮਾਣੀਕਰਨ ਹੁੰਦਾ ਹੈ।
ਹੂੰ। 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 ਹੂੰ।
ਹੂੰ, ਦੇਖੋ ਕਿੰਨੀ, ਹਾਂ,
ਦੇਖੋ, ਇਹ ਜਿਹੜੀ ਗੱਲ ਆ ਨਾ, ਇਹ ਜ਼ਰੂਰੀ ਆ। ਆਪਾਂ ਨਹੀਂ ਤੇ ਕੋਈ ਸਮਾਨ ਲੈਣ ਜਾਈਦਾ, ਉੱਤੇ ਲੱਗਾ ਹੋਵੇ ਨਾ ਲੋਗੋ ਇਹੋ,
ਜੇ ਆਪਾਂ ਦੇਖ ਕੇ ਲਵਾਂਗੇ ਫਿਰ ਤਾਂ ਬਹੁਤ ਵਧੀਆ ਗੱਲ ਆ।
ਆ ਨਹੀਂ, ਧਿਆਨ 'ਚ ਰੱਖੋ, ਬਿਲਕੁਲ ਬਿਲਕੁਲ, ਆਹ
ਬਿਲਕੁਲ ਧਿਆਨ 'ਚ ਰੱਖਣਾ ਚਾਹੀਦਾ ਜੀ, ਬੜਾ ਵਧੀਆ ਇਹਨਾਂ ਦਾ ਮਾਰਕਾ ਹੈ, ਬੜਾ ਇਹ ਸਾਨੂੰ ਧਿਆਨ 'ਚ ਰੱਖਣਾ ਚਾਹੀਦਾ ਆ।
ਬਿਲਕੁਲ ਜੀ।
ਅੱਛਾ ਡਾਕਟਰ ਮਨਮੀਤ ਮਾਨਵ ਜੀ, ਗੱਲ ਇਹ ਆ ਵੀ ਪ੍ਰਮਾਣਿਕਤਾ ਤੁਸੀਂ ਦੱਸਿਆ ਵੀ ਇਹ ਕਰਵਾ ਸਕਦੇ ਹਾਂ ਅਸੀਂ, ਹੋ ਸਕਦੀ ਆ, ਹਰ ਚੀਜ਼ ਦੀ ਹੁੰਦੀ ਹੈ, ਇਹਦੀ ਲੋੜ ਕਿਉਂ ਪਈ ਆ ਸਾਨੂੰ?
ਹੂੰ।
ਕੀ ਪਹਿਲਾਂ ਕੋਈ ਇਸ ਤੋਂ ਬਿਨਾਂ ਕੋਈ ਜੇ ਵੇਚਦਾ ਤਾਂ ਉਹ ਗੜਬੜ ਹੁੰਦੀ ਸੀ ਉਹ 'ਚ, ਜਾਂ ਹੁਣ ਜੇ ਅਸੀਂ ਇਹ ਲਾ ਕੇ ਵੇਚਦੇ ਹਾਂ ਤਾਂ ਫਿਰ ਸਹੀ ਆ?
ਹਾਂ ਹਾਂਜੀ ਬਿਲਕੁਲ ਡਾਕਟਰ ਸਾਹਿਬ, ਜੋ ਪ੍ਰਮਾਣਿਕਤਾ ਦੀ ਜ਼ਰੂਰਤ ਕਹਿ ਲਓ ਇੱਕ ਖਪਤਕਾਰ ਨੂੰ ਵੀ ਹੈ, ਉਤਪਾਦਕ ਨੂੰ ਵੀ ਹੈ, ਵਪਾਰੀ ਨੂੰ ਵੀ ਹੈ, ਸਾਡੇ ਸਮਾਜ ਨੂੰ ਵੀ ਹੈ, ਸਾਡੇ ਰਾਜ ਨੂੰ ਵੀ ਹੈ, ਹਨਾ।
ਪ੍ਰਮਾਣਿਕਤਾ ਦੀ ਲੋੜ ਕਿਉਂ ਪਈ ਆ? ਜੀ।
ਹੂੰ।
ਸਭ ਤੋਂ ਪਹਿਲਾਂ ਜੇਕਰ ਅਸੀਂ ਆਪਣੇ ਖਪਤਕਾਰ ਦੇ ਪੱਖ ਨਾਲ ਸੋਚੀਏ ਤਾਂ ਅੱਜ ਆਪਾਂ ਸਾਰੇ ਜਾਣਦੇ ਹਾਂ ਜਿਵੇਂ ਭੋਜਨ ਪਦਾਰਥਾਂ ਦੇ ਵਿੱਚ ਬਹੁਤ ਜ਼ਿਆਦਾ ਮਿਲਾਵਟ ਹੋ ਰਹੀ ਹੈ, ਜਿਨ੍ਹਾਂ ਦਾ ਸਾਡੀ ਸਿਹਤ ਦੇ ਲਈ ਜਿਹੜੇ ਕਿ ਬਹੁਤ ਘਾਤਕ ਹਨ।
ਹੂੰ।
ਤਾਂ ਹੁਣ ਇੱਕ ਖਪਤਕਾਰ ਵੀ ਹੈ ਜਿਹੜਾ ਬਹੁਤ ਜਾਗਰੂਕ ਹੋ ਗਿਆ, ਹੈ ਨਾ।
ਜੀ।
ਸਪੈਸ਼ਲੀ ਕੋਵਿਡ ਤੋਂ ਬਾਅਦ ਅਸੀਂ ਦੇਖਿਆ ਕਿ ਉਹ ਬਹੁਤ ਚੇਤੰਨ ਹੋ ਗਿਆ ਆਪਣੀ ਸਿਹਤ ਸੁਰੱਖਿਆ ਨੂੰ ਲੈ ਕੇ।
ਹੂੰ।
ਉਹਨੂੰ ਜੋ ਭੋਜਨ ਦੀ ਸ਼ੁੱਧਤਾ ਤੇ ਗੁਣਵੱਤਾ ਹੈ, ਆਪਣੀ ਸਿਹਤ ਸੁਰੱਖਿਆ ਜਾਂ ਉਹਦੀ ਪੋਸ਼ਣ ਸੁਰੱਖਿਆ ਦੇ ਲਈ ਬਹੁਤ ਚੇਤੰਨ ਹੋ ਚੁੱਕਿਆ।
ਹੂੰ।
ਤਾਂ ਹੁਣ ਐਗਮਾਰਕ ਪ੍ਰਮਾਣੀਕਰਨ ਹੈ ਜਿਹੜਾ ਉਹ ਇੱਕ ਖਪਤਕਾਰ ਲਈ ਵੀ ਬਹੁਤ ਜ਼ਰੂਰੀ ਹੈ, ਤਾਂ ਜੋ ਕਿ ਉਹਨੂੰ ਬਹੁਤਾਤ ਦੇ ਵਿੱਚ ਮਾਰਕੀਟ ਦੇ ਵਿੱਚ ਵੀ ਜਿਹੜੇ ਪ੍ਰੋਡਕਟ ਹੈ ਉਹ ਸ਼ੁੱਧ ਤੇ ਗੁਣਵੱਤਾ ਦੀ ਜਿਹੜੀ ਗਰੰਟੀ ਦੇਣ ਵਾਲੇ ਉਹਨੂੰ ਮਿਲ ਸਕਣ।
ਜੀ।
ਜੀ।
ਤੇ ਇਸ ਤੋਂ ਬਿਨਾਂ ਕਰ ਜੇ ਆਪਾਂ ਆਪਣੇ ਉਤਪਾਦਕ ਦੀ, ਸਾਡਾ ਜੋ ਕਿਸਾਨ ਹੈ ਜਾਂ ਆਪਣਾ ਜੋ ਪ੍ਰੋਸੈਸਰ ਹੈ, ਉਦਮੀ ਕਿਸਾਨ ਹੈ, ਉਹਨਾਂ ਬਾਰੇ ਸੋਚੀਏ, ਉਹਨਾਂ ਦਾ ਪੱਖ ਦਾ ਸੋਚੀਏ, ਤਾਂ ਜਿਵੇਂ ਹੁਣ ਖਪਤਕਾਰ ਜੋ ਜਾਗਰੂਕ ਹੋਇਆ ਉਹ ਹੁਣ ਤਰਜੀਹ ਦਿੰਦਾ ਕਿ ਅਸੀਂ ਸਿੱਧਾ ਹੀ ਜੋ ਸਮਾਨ ਹੈ ਉਹ ਸਟੋਰਾਂ ਤੋਂ, ਦੁਕਾਨਾਂ ਤੋਂ ਜਾਂ ਮਾਲ ਤੋਂ ਲੈਣ ਦੀ ਬਜਾਏ ਉਹ ਹੁਣ ਫਾਰਮਰ ਤੋਂ ਸਿੱਧਾ ਲੈਣ ਨੂੰ ਤਰਜੀਹ ਦਿੰਦਾ।
ਹੂੰ। ਜੀ।
ਕਿਉਂਕਿ ਉਹਨੂੰ ਉਹਦੇ ਤੇ ਭਰੋਸਾ ਹੈ ਸ਼ੁੱਧਤਾ ਦਾ, ਹਨਾ। ਤਾਂ ਇੱਕ ਫਿਰ ਸਾਡੇ ਜੋ ਫਾਰਮਰ ਦੀ ਵੀ, ਸਾਡੇ ਕਹਿ ਲਓ ਕਿ ਉਤਪਾਦਕ ਦੀ ਵੀ ਇੱਕ ਨੈਤਿਕ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਉਹ ਪ੍ਰੋਡਕਟ ਹੈ ਜਿਹੜਾ ਇੱਕ ਖਪਤਕਾਰ ਨੂੰ ਉਹ ਸ਼ੁੱਧ ਮੁਹੱਈਆ ਕਰਾਵੇ, ਤਾਂ ਉਹਦੇ ਲਈ ਉਹਦੇ ਸਾਰੇ ਗੁਣਵੱਤਾ ਮਾਪਦੰਡਾਂ ਨੂੰ ਪੂਰਾ ਕਰੇ।
ਹੂੰ ਹੂੰ
ਸੋ ਇੱਕ ਐਗਮਾਰਕ ਪ੍ਰਮਾਣੀਕਰਨ ਹੈ ਜਿਹੜਾ ਉਹ ਸਾਡੇ ਉਤਪਾਦਕ ਲਈ ਵੀ ਬਹੁਤ ਜ਼ਰੂਰੀ ਹੋ ਗਿਆ, ਤਾਂ ਜੋ ਕਿ ਉਹ ਗੁਣਵੱਤਾ ਮਾਪਦੰਡਾਂ ਨੂੰ ਪੂਰਾ ਕਰੇ।
ਹੂੰ
ਇਹਦੇ ਨਾਲ ਉਹਨੂੰ ਵੀ ਇਹ ਫਾਇਦਾ ਹੈ ਕਿ ਉਹ ਉਹਦਾ ਪੂਰਾ ਮੁੱਲ ਲੈ ਸਕਦਾ ਹੈ ਨਾ, ਜੇ ਕਿਉਂਕਿ ਜਿਹੜਾ ਸਾਡਾ ਕੰਜ਼ਿਊਮਰ ਹੈ ਉਹ ਬਹੁਤ ਵੱਧ ਮੁੱਲ ਦੇ ਕੇ ਵੀ ਸ਼ੁੱਧ ਪ੍ਰੋਡਕਟ ਲੈਣ ਨੂੰ ਤਿਆਰ ਹੈ।
ਜੀ ਜੀ ਹੂੰ
ਤਾਂ ਫਿਰ ਹੁਣ ਖਪਤਕਾਰ ਨੇ ਵੀ ਜੇ ਸਥਾਈ ਤੌਰ ਤੇ ਇੱਕ ਉਹਨੂੰ ਖਪਤਕਾਰ ਨੂੰ ਸਥਾਈ ਤੌਰ ਤੇ ਇੱਕ ਉਤਪਾਦਕ ਨੇ ਆਪਣੇ ਨਾਲ ਜੋੜਨਾ, ਤਾਂ ਉਹਨੂੰ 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 ਭਰੋਸਾ ਦੇਣਾ ਪੈਣਾ, ਉਹ ਐਗਮਾਰਕ ਪ੍ਰਮਾਣੀਕਰਨ ਨਾਲ ਹੀ ਸੰਭਵ ਹੈ। ਇਸ ਤੋਂ ਬਿਨਾਂ ਉਹ ਸਵੈ ਮੰਡੀਕਰਨ ਕਰ ਸਕਦਾ ਹੈ ਨਾ। ਸਵੈ ਮੰਡੀਕਰਨ ਕਰੇਗਾ ਤਾਂ ਉਹਨੂੰ ਪੂਰਾ ਮੁਨਾਫਾ ਮਿਲੂਗਾ, ਉਹਦੇ 'ਚ ਆਪਣੇ 'ਚ ਇੱਕ ਆਤਮ ਵਿਸ਼ਵਾਸ ਵਧੂਗਾ, ਉਹਦੇ ਨਾਲ ਉਹਦੇ 'ਚ ਇੱਕ ਮਲਕੀਅਤ ਦੀ ਭਾਵਨਾ ਆਉਂਦੀ ਹੈ ਕਿ ਵੀ ਇਹ ਮੇਰਾ ਪ੍ਰੋਡਕਟ ਹੈ, ਹਨਾ। ਤਾਂ ਉਸ ਪ੍ਰੋਡਕਟ, ਜੋ ਪ੍ਰਮਾਣਿਤ ਪ੍ਰੋਡਕਟ ਨੂੰ ਲੈ ਕੇ ਉਹ ਸਥਾਈ ਤੌਰ ਤੇ ਮਾਰਕੀਟ ਵਿੱਚ ਵੀ ਖਪਤਕਾਰਾਂ ਨਾਲ ਵੀ ਜੁੜਿਆ ਰਹਿੰਦਾ, ਤੇ ਇਸ ਤੋਂ ਬਿਨਾਂ ਉਹ ਉਹਦੇ 'ਚ ਇੱਕ ਕਹਿ ਲਓ ਕਿ ਆਪਣਾ ਆਤਮ ਵਿਸ਼ਵਾਸ ਵੱਧਦਾ ਆਪਣੇ ਪ੍ਰੋਡਕਟ ਨੂੰ ਲੈ ਕੇ।
ਅੱਛਾ ਡਾਕਟਰ ਸਾਹਿਬ, ਜਦੋਂ ਆਪਾਂ ਗੱਲ ਕਰਦੇ ਹਾਂ, ਹੁਣ ਕਈ ਵਾਰੀ ਚੌਹਾਨ ਸਾਹਿਬ ਆਪਾਂ ਸੁਣੀਦਾ, ਜਦੋਂ ਦੁੱਧ ਦੀ ਗੱਲ ਕਰ ਲਈਏ ਹੈ, ਉਹਦੇ 'ਚ ਬੜੀਆਂ ਚੀਜ਼ਾਂ ਜਿਹੜੀਆਂ ਉਹ ਮਿਲਾਵਟ ਕਰਦੇ ਆ, ਤੇ ਉਹ ਬੰਦਾ ਉਦਾਂ ਹੀ ਦੁੱਧ ਵੱਲ ਦੇਖ ਕੇ ਡਰੀ ਜਾਂਦਾ ਵੀ ਇਹ ਮੈਂ ਪੀਵਾਂ ਕਿ ਨਾ ਪੀਵਾਂ,
ਬਿਲਕੁਲ ਜੀ, ਬਿਲਕੁਲ।
ਹਾਂਜੀ,
ਹਨਾ?
ਉਹ ਗੱਲ ਹੈ ਜੀ, ਦੇਖੋ ਜੇ ਵੱਡੇ ਪੱਧਰ ਤੇ ਹੁਣ ਵੱਡੇ ਅਦਾਰੇ ਆ ਜਿਹੜੇ ਇਹਨੂੰ ਪ੍ਰੋਸੈਸ ਕਰਦੇ ਆ, ਉਹ ਤਾਂ ਫਿਰ ਇਹ ਇਹ ਚੀਜ਼ਾਂ ਵੱਲ ਧਿਆਨ ਦਿੰਦੇ ਆ ਨਾ।
ਬਿਲਕੁਲ।
ਨਹੀਂ, ਉਹ ਤਾਂ ਦਿੰਦੇ ਆ, ਪਰ ਫਿਰ ਵੀ ਆਪਾਂ ਬਹੁਤ ਸਾਰੇ ਜਿਹੜੇ ਖਾਦ ਪਦਾਰਥ ਹੈਗੇ ਜਿਹੜੇ ਆਪਾਂ ਰੋਜ਼ਮਰਰਾ ਦੀ ਜ਼ਿੰਦਗੀ 'ਚ ਖਾਂਦੇ ਆ, ਉਹਦੇ ਵਿੱਚ ਜਦੋਂ ਮਿਲਾਵਟਾਂ ਦਾ ਸੁਣੀਦਾ ਤੇ ਮਨ ਬੜਾ ਖੱਟਾ ਹੋ ਜਾਂਦਾ, ਵੀ ਬੰਦਾ ਸੋਚ ਸੋਚ ਕੇ ਖਾਂਦਾ ਵੀ ਇਹਨੂੰ ਖਾਈਏ ਨਾ ਖਾਈਏ।
ਹਾਂਜੀ
ਦੇਖੋ ਜੀ,
ਜਦੋਂ ਅਸੀਂ ਰੋਜ਼ ਦੀਆਂ ਚੀਜ਼ਾਂ 'ਚ ਡਾਕਟਰ ਸਾਹਿਬ ਦੇਖਦੇ ਆ, ਉਹਦੇ ਵਿੱਚ ਕਿਹੋ ਜਿਹੀਆਂ ਮਿਲਾਵਟਾਂ ਹੁੰਦੀਆਂ ਆ, ਤੇ ਸਾਡੇ ਵੈਸੇ ਤੇ ਸਿਹਤ ਤੇ ਸਾਰਿਆਂ ਨੂੰ ਪਤਾ ਹੀ ਆ ਵੀ ਇਹ ਅਸੀਂ ਕਿੱਧਰਲੇ ਪਾਸੇ ਨੂੰ ਜਾ ਰਹੇ ਆ, ਪਰ ਫਿਰ ਵੀ ਥੋੜ੍ਹਾ ਜਿਹਾ ਸਾਨੂੰ ਹੋਰ ਦੱਸੋ ਵੀ ਉਹ ਕਿਹੋ ਜਿਹੇ ਪ੍ਰਭਾਵ ਨਾਲ ਲੈ ਕੇ ਆਉਂਦੀਆਂ ਸਾਡੇ ਲਈ।
ਹਾਂਜੀ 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 ਬਿਲਕੁਲ। ਤੇਜਪਾਲ ਜੀ, ਇਹ ਜੋ ਮਿਲਾਵਟ ਕਰਨ ਵਾਲੀ ਜੋ ਇੰਡਸਟਰੀ ਹੈ ਨਾ, ਉਹ ਅੱਜ ਸਾਡੀ ਭੋਜਨ ਇੰਡਸਟਰੀ ਨਾਲੋਂ ਵੀ ਕਿਤੇ ਜ਼ਿਆਦਾ ਹਾਈਟੈਕ ਤੇ ਐਡਵਾਂਸ ਹੋ ਚੁੱਕੀ ਹੈ, ਔਰ ਉਹ ਇਹੋ ਜਿਹੇ ਕਹਿ ਲਓ ਕਿ ਕੈਮੀਕਲ ਜਾਂ ਇਹੋ ਜਿਹੇ ਮਿਲਾਵਟੀ ਤੱਤ ਮਿਲਾਏ ਜਾਂਦੇ ਆ ਜਿਨ੍ਹਾਂ ਜੋ ਸਾਡੀ ਸੋਚ ਤੋਂ ਵੀ ਪਰੇ।
ਜੀ।
ਜਿਵੇਂ ਹੁਣ ਤੁਸੀਂ ਦੁੱਧ ਦੀ ਗੱਲ ਕੀਤੀ ਹੈ, ਤਾਂ ਦੁੱਧ ਦੇ ਲਈ ਅੱਜ ਮੱਝ ਗਾਂ ਦੀ ਬਿਲਕੁਲ ਜ਼ਰੂਰਤ ਨਹੀਂ ਹੈ।
ਹੂੰ
ਜੋ ਦੁੱਧ ਹੈ ਨਾ, ਉਹ ਬਿਲਕੁਲ ਪਾਣੀ ਤੋਂ, ਸਟਾਰਚ ਤੋਂ, ਯੂਰੀਆ, ਕਾਸਟਿਕ ਸੋਡਾ ਹੋ ਗਿਆ, ਉਹਦੇ 'ਚ ਉਹਦੀ ਸ਼ੈਲਫ ਲਾਈਫ ਵਧਾਉਣ ਲਈ ਉਹ 'ਚ ਫਾਰਮੈਲਡੀਹਾਈਡ, ਫਾਰਮਲਿਨ ਪਾਈ ਜਾਂਦੀ ਹੈ।
ਹੂੰ
ਸੋ ਇਹੋ ਜਿਹੇ ਚੀਜ਼ਾਂ ਤੋਂ ਦੁੱਧ ਤਿਆਰ ਹੋ ਰਿਹਾ ਹੈ। ਇਸ ਤੋਂ ਬਿਨਾਂ ਜਿਹੜਾ ਦੁੱਧ, ਦੇਸੀ ਘਿਓ ਤੇ ਸ਼ਹਿਦ, ਇਹ ਸਭ ਤੋਂ ਟੌਪ ਦੇ ਜਿਹੜੇ ਮਿਲਾਵਟੀ ਪਦਾਰਥ ਹੈ, ਕਿਉਂਕਿ ਇਹਨਾਂ ਦਾ ਮੁੱਲ ਵੀ ਜ਼ਿਆਦਾ ਹੁੰਦਾ ਹੈ ਔਰ ਇਹਨਾਂ ਦੀ ਮੰਗ ਵੀ ਜ਼ਿਆਦਾ ਹੈ ਨਾ।
ਜੀ ਜੀ।
ਜਿਵੇਂ ਹੁਣ ਸ਼ਹਿਦ ਹੈ, ਉਹ ਟੋਟਲੀ ਸ਼ੂਗਰ ਸਿਰਪ ਤੋਂ, ਕੌਰਨ ਸਿਰਪ ਹੈ ਜਾਂ ਸੁਕਰੋ ਸਿਰਪ ਹੈ, ਸਾਡੀ ਜੋ ਚੀਨੀ ਹੈ ਉਹਦੇ ਤੋਂ ਵੀ ਬਣਾਇਆ ਜਾਂਦਾ ਹੈ।
ਹੂੰ
ਔਰ ਦੇਸੀ ਘਿਓ ਹੈ, ਉਹ ਤੁਸੀਂ ਹੈਰਾਨ ਹੋਵੋਗੇ ਸੁਣ ਕੇ ਕਿ ਦੇਸੀ ਘਿਓ ਤੇ ਸਰੋਂ ਦੇ ਤੇਲ ਦੇ ਲਈ ਜੋ ਅੱਜ ਕੱਲ੍ਹ ਜੋ ਰੁਝਾਨ ਚੱਲ ਰਿਹਾ ਮਿਲਾਵਟ ਦਾ, ਕਿ ਇੱਕ ਬਿਲਕੁਲ ਇੱਕ ਸੈਂਟ ਦੀ ਸ਼ੀਸ਼ੀ ਹੁੰਦੀ ਹੈ, ਜਿੱਦਾਂ ਇਤਰ ਦੀ ਸ਼ੀਸ਼ੀ ਹੁੰਦੀ ਹੈ, ਤਾਂ ਜਿਵੇਂ ਆਪਾਂ ਇਹਦੀ ਸ਼ੁੱਧਤਾ ਜਿਹੜੀ ਹੈ ਦੇਸੀ ਘਿਓ ਦੀ ਤੇ ਤੇਲ ਦੀ, ਅਕਸਰ ਅਸੀਂ ਉਹਦੀ ਸ਼ੁੱਧਤਾ ਉਹਦੀ ਗੰਧ ਤੋਂ ਪਹਿਚਾਣਦੇ ਹਾਂ ਕਿ ਹਾਂ ਇਹ ਦੇਸੀ ਘਿਓ ਦੀ ਖੁਸ਼ਬੂ ਆ ਰਹੀ ਹੈ, ਜਾਂ ਸਰੋਂ ਦੇ ਤੇਲ 'ਚ ਅਸੀਂ ਕਹਿੰਦੇ ਤਿੱਖਾਪਣ ਆ ਰਿਹਾ ਹੈ ਨਾ, ਤਾਂ ਉਹਨਾਂ ਨੇ ਉਸ ਤਿੱਖੇਪਨ ਦੀ ਗੰਧ ਨੂੰ ਹੀ ਇੱਕ ਸ਼ੀਸ਼ੀ 'ਚ ਪਾ ਲਿਆ।
ਅੱਛਾ ਜੀ। ਹੂੰ ਬਿਲਕੁਲ। ਆਹ ਆਹ
ਐਦਾਂ ਹੀ ਦੇਸੀ ਘਿਓ ਦੀ ਜਿਹੜੀ ਖੁਸ਼ਬੂ ਹੈ, ਉਹਨੂੰ ਇੱਕ ਸ਼ੀਸ਼ੀ 'ਚ ਪਾ ਲਿਆ, ਤਾਂ ਉਹ ਰਾਤੋਂ ਰਾਤ ਹੀ ਕਹਿ ਲਓ ਕਿ ਰਿਫਾਈਨਡ ਤੇਲ ਹੈ, ਉਹਦੇ ਵਿੱਚ ਲਾਲ ਪੀਲਾ ਕੋਈ ਰੰਗ ਮਿਲਾ ਕੇ ਤੇ ਉਹਦੇ ਵਿੱਚ ਉਹ ਸੈਂਟ ਦੀ ਉਹ ਸ਼ੀਸ਼ੀ ਹੈ ਜਿਹੜੀ ਉਹ ਪਾ ਦਿੱਤੀ ਜਾਂਦੀ ਹੈ, ਔਰ ਸਵੇਰ ਤੱਕ ਉਹ ਸਰੋਂ ਦਾ ਤੇਲ ਬਣ ਕੇ ਤਿਆਰ ਹੁੰਦਾ ਹੈ ਨਾ।
ਅੱਛਾ। ਹੂੰ ਜੀ, ਕਰ ਲਓ ਜੀ ਗੱਲ।
ਇਦਾਂ ਹੀ ਦੇਸੀ ਘਿਓ ਹੈ ਜੀ, ਉਹਦੇ ਵਿੱਚ ਵੀ ਇੱਕ ਕਹਿ ਲਓ ਕਿ ਉਹ ਸੈਂਟ ਦੀ ਸ਼ੀਸ਼ੀ ਹੈ, ਉਹਨੂੰ ਤੁਸੀਂ ਇੱਕ ਬਨਸਪਤੀ ਤੇਲ ਜਿਹਨੂੰ ਅਸੀਂ ਕਹਿ ਦਿੰਦੇ ਹਾਂ ਨਾ, ਇੱਕ ਡਾਲਡਾ ਘਿਓ ਟਾਈਪ ਹੁੰਦਾ, ਤਾਂ ਉਹਦੇ ਵਿੱਚ ਉਹ ਸੈਂਟ ਦੀ ਸ਼ੀਸ਼ੀ ਉਹਨੇ ਰਾਤ ਨੂੰ ਪਾਣੀ ਹੈ, ਸਵੇਰ ਤੱਕ ਉਹ ਬਿਲਕੁਲ ਦੇਸੀ ਘਿਓ ਦੀਆਂ ਲਪਟਾਂ ਮਾਰਦਾ ਹੈ ਨਾ।
ਹੂੰ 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 ਅੱਛਾ
ਹਾਂ, ਬਾਕੀ ਹੁਣ ਜਿਵੇਂ ਹਲਦੀ, ਮਿਰਚ ਮਸਾਲੇ ਜੋ ਖਪਤ ਜਿਨ੍ਹਾਂ ਚੀਜ਼ਾਂ ਦੀ ਜ਼ਿਆਦਾ ਹੁੰਦੀ ਹੈ, ਉਹਨਾਂ 'ਚ ਹੀ ਮਿਲਾਵਟ ਜ਼ਿਆਦਾ ਹੁੰਦੀ ਹੈ। ਜੇ ਹਲਦੀ ਦੀ ਗੱਲ ਕਰੀਏ ਤਾਂ ਤੁਸੀਂ ਦੇਖੋਗੇ ਕਿ ਜਿਹੜਾ ਚਾਕ ਪਾਊਡਰ ਹੈ, ਟੈਲਕਮ ਪਾਊਡਰ ਜੋ ਅਸੀਂ ਪਿੰਡੇ ਤੇ ਪਾਉਂਦੇ ਹਾਂ ਹਨਾ, ਉਹ ਮਾਰਕੀਟ ਦੇ ਵਿੱਚ ਬਹੁਤ ਤਰ੍ਹਾਂ ਤਰ੍ਹਾਂ ਦੇ ਸਟਾਰਚ ਮਿਲਦੇ ਆ, ਬੜੇ ਸਸਤੇ ਸਟਾਰਚ ਮਿਲ ਜਾਂਦੇ ਆ, ਚਾਵਲਾਂ ਦਾ ਆਟਾ ਹੁੰਦਾ, ਉਹਦੇ ਉੱਤੇ ਬੜੇ ਹਾਨੀਕਾਰਕ ਰਸਾਇਣ ਜਿਵੇਂ ਲੈਡ ਕ੍ਰੋਮੇਟ ਹੈ, ਮੈਟਾਨਿਲ ਯੈਲੋ ਹੈ ਹਨਾ, ਇਹਨਾਂ ਦੇ ਹਾਨੀਕਾਰਕ ਰਸਾਇਣਾਂ ਦੇ ਨਾਲ ਉਹਦੇ ਉੱਪਰ ਕਲਰ ਕੀਤਾ ਜਾਂਦਾ ਹੈ।
ਜੀ, ਹੂੰ ਹੂੰ
ਲਾਲ ਮਿਰਚਾਂ, ਉਹਦੇ 'ਚ ਇੱਟਾਂ ਦਾ ਬੂਰਾ, ਲੱਕੜੀ ਦਾ ਚੂਰਾ, ਨਾਰੀਅਲ ਦਾ ਬੂਰਾ ਜਾਂ ਉਹਦੇ ਤੇ ਸਿੰਥੈਟਿਕ ਕਲਰ ਕਰਤਾ।
ਹੂੰ ਜੀ,
ਹੁਣ ਜਿਹੜੇ ਧਨੀਆ, ਗਰਮ ਮਸਾਲਾ, ਉਹ ਘੋੜੇ ਦੀ ਲਿੱਦ ਹੈ ਜਾਂ ਕੋਈ ਸੁੱਕੇ ਪੱਤਿਆਂ ਦਾ ਸੁੱਕੇ ਪੱਤਿਆਂ ਦਾ ਪਾਊਡਰ ਬਣਾ ਕੇ ਉਹਨੂੰ ਪਾਤਾ ਹਨਾ।
ਅੱਛਾ,
ਤਾਂ ਹੁਣ ਬਾਕੀ ਸਬਜ਼ੀਆਂ ਤੇ ਅਸੀਂ ਦੇਖਦੇ ਹਾਂ ਕਿ ਉਹ ਮੈਲਾਕਾਈਟ ਗ੍ਰੀਨ ਕਲਰ ਹੈ ਜਿਹੜਾ, ਉਹ ਕਿੰਨਾ ਉਹਨੂੰ ਗ੍ਰੀਨ ਕਰਨ ਵਾਸਤੇ।
ਹਾਂਜੀ ਹਾਂਜੀ,
ਇਦਾਂ ਹੀ ਰੋਡਾਮਾਈਨ ਬੀ ਹੈ ਜਿਹੜਾ ਫਰੂਟ ਨੂੰ ਲਾਲ ਕਰਨ ਲਈ ਜਾਂ ਹਨਾ ਸ਼ੱਕਰਕੰਦੀ ਵਗੈਰਾ ਨੂੰ ਲਾਲ ਕਰਦੇ ਆ। ਦਾਲਾਂ ਦੇ ਉੱਪਰ ਮੈਟਾਨਿਲ ਯੈਲੋ ਦਾ ਉਹਨੂੰ ਥੋੜਾ ਚਮਕੀਲਾ ਪੀਲਾ ਕਰਨ ਵਾਸਤੇ।
ਅੱਛਾ ਜੀ,
ਸੋ ਇਹ ਸਾਰੇ ਪ੍ਰੋਡਕਟ ਹੈ ਹੁਣ ਜਿਹੜੇ ਅਸੀਂ ਰੋਜ਼ਾਨਾ ਅਸੀਂ ਆਪਣੀ ਰਸੋਈ 'ਚ ਵਰਤਦੇ ਹਾਂ, ਉਹਨਾਂ ਦੇ ਵਿੱਚ ਇੰਨੀਆਂ ਜ਼ਿਆਦਾ ਮਿਲਾਵਟਾਂ ਹੋ ਰਹੀਆਂ।
ਹੂੰ
ਈਵਨ ਕਈ ਇਹੋ ਜਿਹੇ ਨਦੀਨ ਹੈ ਜਿਵੇਂ ਪੋਲੀ ਦਾ ਬੀਜ ਹੈ ਜਾਂ ਕੁਝ ਜੰਗਲੀ ਮਟਰ ਹੈ ਜਿਹੜੇ ਦਾਲਾਂ 'ਚ ਮਿਕਸ ਕਰ ਦਿੱਤੇ ਜਾਂਦੇ, ਔਰ ਉਹਨਾਂ ਦੀ ਥੋੜੀ ਜਿਹੀ ਮਾਤਰਾ ਹੈ ਜਿਹੜੀ ਉਹ ਸਾਨੂੰ ਮਤਲਬ ਅਧਰੰਗ ਕਰ ਸਕਦੀ ਹੈ ਹਨਾ, ਜਾਂ ਕਹਿ ਲਓ ਅੰਧਰਾਤਾ ਵੀ ਕਰ ਦਿੰਦੀ ਹੈ, ਨਜ਼ਰ ਘਟਾ ਦਿੰਦੀ ਹੈ।
ਹਾਂਜੀ ਹਾਂਜੀ, ਆਹ
ਸੋ ਇਹਨਾਂ ਸਾਰੀਆਂ ਜੋ ਹੈਗੀਆਂ ਕਹਿ ਲਓ ਕਿ ਛਪੰਜਾ ਪਰਸੈਂਟ ਬਿਮਾਰੀਆਂ ਇਹੋ ਜਿਹੀਆਂ ਜਿਹੜੀਆਂ ਕਿ ਮਿਲਾਵਟ ਦੀ ਦੇਣ ਹੈ।
ਹੂੰ
ਤੇ ਇਹ ਇਹਨਾਂ ਦਾ ਸਾਡੇ ਕੈਂਸਰ ਜਿਹੜੀ ਹੈਗੀਆਂ ਬਹੁਤ ਸਾਰੀਆਂ ਨਾਮੁਰਾਦ ਤੇ ਲਾਇਲਾਜ ਬਿਮਾਰੀਆਂ, ਜਿਵੇਂ ਕੈਂਸਰ ਹੋ ਗਿਆ, ਦਿਲ ਦੇ ਰੋਗ ਹੋ ਗਏ, ਨਾੜੀਆਂ ਦੇ ਰੋਗ ਹੋ ਗਏ, ਦਿਮਾਗ ਦੇ ਰੋਗ ਹੋ ਗਏ, ਨਜ਼ਰ ਦੇ ਰੋਗ ਹੋ ਗਏ ਹਨਾ। ਤੇ ਸਾਡੀਆਂ ਅੰਤੜੀਆਂ ਇਹ ਚੀਜ਼ਾਂ ਲਈ ਬਣੀਆਂ ਹੀ ਨਹੀਂ ਹੈ, ਜੋ ਲੱਕੜ ਦਾ ਬੂਰਾ ਤੇ ਲੋਹੇ ਦਾ ਚੂਰਾ ਇਹ ਸਾਨੂੰ ਚੀਜ਼ਾਂ 'ਚ ਪਾ ਕੇ ਕਰਿਆ।
ਜ਼ਹਿਰ ਹੀ ਪਾਉਂਦੇ ਫਿਰ ਸਰੀਰ 'ਚ
ਬਿਲਕੁਲ
ਬਿਲਕੁਲ ਜੀ।
ਆਪਾਂ।
ਜੀ, ਬਿਲਕੁਲ ਜੀ।
ਆਹ
ਤਾਂ ਇਹ ਸਾਰੀਆਂ ਮਿਲਾਵਟਾਂ ਜਿਹੜੀਆਂ ਬਹੁਤ ਹੀ ਕਹਿ ਲਓ ਕਿ ਨਾਮੁਰਾਦ ਬਿਮਾਰੀਆਂ ਦਾ ਇਹ ਕਾਰਨ ਹੈਗੀਆਂ।
ਜੀ ਜੀ ਜੀ, ਆਹ ਆ ਡਰ ਲੱਗਦਾ ਨਾ ਸੁਣ ਕੇ ਹੀ।
ਤੇਜਪਾਲ ਜੀ ਤਾਂ ਕੰਨ ਖੁੱਲ੍ਹ ਗਏ ਹੈਂ, ਬਹੁਤ ਡਰ ਲੱਗਦਾ ਸੁਣ ਕੇ।
ਹੂੰ
ਦੇਖੋ, ਜਦੋਂ ਚੀਜ਼ ਖਰੀਦਣ ਜਾਵਾਂਗੇ ਤਾਂ ਬੜਾ ਆਪਾਂ ਨੂੰ ਮਨ ਚ ਆਊਗਾ, ਯਾਰ ਡਾਕਟਰ ਸਾਹਿਬ ਨੇ ਦੱਸਿਆ ਸੀ ਵੀ ਆਹ ਚੀਜ਼ ਵੀ ਇਹ 'ਚ ਮਿਕਸ ਹੋ ਸਕਦੀ ਹੈ ਨਾ।
ਬਿਲਕੁਲ ਬਿਲਕੁਲ ਬਿਲਕੁਲ,
ਪਰ ਗੱਲ ਇਹ ਆ ਵੀ ਜੇ ਉੱਤੇ ਐਗਮਾਰਕ ਦਾ ਲੱਗਿਆ ਹੋਊਗਾ ਨਾ ਲੋਗੋ, ਤਾਂ ਫਿਰ ਮੈਨੂੰ ਲੱਗਦਾ ਆਪਾਂ ਬਚ ਸਕਦੇ ਹਾਂ, ਆਪਾਂ ਨੂੰ ਪਿਓਰ ਚੀਜ਼ ਮਿਲ ਸਕਦੀ ਹੈ।
ਆਹ ਬਿਲਕੁਲ ਜੀ ਜੀ ਜੀ,
ਡਾਕਟਰ ਸਾਹਿਬ, ਕਿਹੜੀਆਂ ਕਿਹੜੇ ਉਤਪਾਦ ਆ ਜਿਹੜੇ ਆਪਾਂ ਐਗਮਾਰਕ ਕਰਵਾ ਸਕਦੇ ਹਾਂ, ਇਹ ਸਾਡੇ ਕਿਸਾਨ ਵੀਰਾਂ ਨੂੰ ਜ਼ਰੂਰ ਦੱਸੋ।
ਹਾਂਜੀ ਡਾਕਟਰ ਸਾਹਿਬ, ਵੈਸੇ ਤਾਂ ਇਹਦੇ ਵਿੱਚ ਜਿੰਨੇ ਵੀ ਖੇਤੀਬਾੜੀ ਨਾਲ ਜੋ ਖੇਤੀਬਾੜੀ ਤੋਂ ਪ੍ਰੋਡਕਟ ਤਿਆਰ ਹੁੰਦੇ ਹੈ ਜਾਂ ਬਾਗਬਾਨੀ ਦੇ ਪ੍ਰੋਡਕਟ ਹੈ ਜਾਂ ਜਿਹੜੇ ਆਪਣੇ ਪਸ਼ੂ ਧਨ ਨਾਲ ਸੰਬੰਧਿਤ ਡੇਅਰੀ ਪੋਲਟਰੀ ਦੇ ਪ੍ਰੋਡਕਟ ਹੈ, ਇਸ ਤਰ੍ਹਾਂ ਦੇ ਦੋ ਸੌ ਚਾਲੀ ਪ੍ਰੋਡਕਟ ਦੀ ਇੱਕ ਬਹੁਤ ਲੰਬੀ ਸੂਚੀ ਹੈ ਜੋ ਅਸੀਂ ਐਗਮਾਰਕ ਪ੍ਰਮਾਣੀਕਰਨ ਕਰਾ ਸਕਦੇ ਹਾਂ।
ਹੂੰ
ਬਟ ਆਪਾਂ ਜੇ ਆਪਣੇ, ਕਿਉਂਕਿ ਹਰ ਇੱਕ ਸਟੇਟ ਦੀ ਇੱਕ ਅਲੱਗ ਉਪਜ ਤੇ ਪ੍ਰੋਡਕਟ ਹੁੰਦੇ ਆ ਜੋ ਉੱਥੋਂ ਦੀਆਂ ਲੈਬੋਰਟਰੀਆਂ 'ਚ ਹੁੰਦੇ ਆ, ਆਪਾਂ ਅੱਜ ਪੰਜਾਬ ਦੀ ਜੇ ਗੱਲ ਕਰਦੇ ਹਾਂ ਤਾਂ ਸਾਡੇ ਪੰਜਾਬ ਦੇ ਵਿੱਚ ਜੋ ਮੇਨ ਪ੍ਰੋਡਕਟ, ਜੋ ਪ੍ਰਮੁੱਖ ਜਿੰਸਾਂ ਤੇ ਪ੍ਰੋਡਕਟ ਹੋ ਰਿਹਾ, ਦੋ ਤਰ੍ਹਾਂ ਦੇ ਹੁੰਦੇ, ਇੱਕ ਪ੍ਰੋਸੈਸ ਪ੍ਰੋਡਕਟ ਹੁੰਦੇ ਆ, ਇੱਕ ਸਾਬਤ ਹੁੰਦੇ ਆ, ਹਨਾ।
ਜੀ
ਪ੍ਰੋਸੈਸ ਪ੍ਰੋਡਕਟ ਹੁੰਦੇ, ਉਹਨਾਂ ਦੇ ਵਿੱਚ ਮਿਲਾਵਟ ਦੀ ਬਹੁਤ ਜ਼ਿਆਦਾ ਜੋ ਸੰਭਾਵਨਾ ਹੁੰਦੀ ਹੈ, ਕਿਉਂਕਿ ਪ੍ਰੋਸੈਸ ਕਰਨ ਵਾਲੀ ਕਿਸੇ ਵੀ ਚੀਜ਼ ਦੀ ਮਿਲਾਵਟ ਕੀਤੀ ਜਾ ਸਕਦੀ ਹੈ, ਜਿਹਦੇ ਲਈ ਪ੍ਰੋਪਰ ਇੱਕ ਲੈਬ ਚਾਹੀਦੀ ਹੈ।
ਜੀ ਜੀ
ਜਿਵੇਂ ਸਾਡੇ ਜੋ ਪੰਜਾਬ ਦੀਆਂ ਲੈਬੋਰਟਰੀਜ਼ ਹੈ, ਉਹਨਾਂ ਦੇ ਵਿੱਚ ਆਟਾ ਹੋ ਗਿਆ, ਵੇਸਣ, ਸ਼ਹਿਦ, ਸਰ੍ਹੋਂ ਦਾ ਤੇਲ, ਦੇਸੀ ਘਿਓ, ਹਨਾ, ਤੇ ਇਹ ਸਾਰੀਆਂ ਚੀਜ਼ਾਂ ਹੈ ਜਿਹੜੀਆਂ ਉਹ ਗੁੜ, ਸ਼ੱਕਰ, ਇਹ ਪ੍ਰਮੁੱਖ ਚੀਜ਼ਾਂ ਜੋ ਸਾਡੇ ਇੱਥੋਂ ਦੀ ਉਪਜ ਹੈ ਤੇ ਪ੍ਰੋਡਕਟ ਹੈ, ਉਹ ਲੈਬੋਰਟਰੀ ਦੇ ਵਿੱਚ ਉਹਨਾਂ ਦੀ ਪ੍ਰੋਪਰ ਕੈਮੀਕਲ ਟੈਸਟਿੰਗ ਹੁੰਦੀ ਹੈ। ਬਾਕੀ ਸਾਬਤ ਦੇ ਵਿੱਚ ਜਿਹੜੇ ਆ ਜਾਂਦੀ ਆ, ਉਹ ਦਾਲਾਂ ਆ ਜਾਂਦੀਆਂ ਹੈਗੀਆਂ, ਫਲ ਆ ਜਾਂਦੇ ਆ, ਸਬਜ਼ੀਆਂ ਆ ਜਾਂਦੀਆਂ, ਆਂਡੇ ਆ ਜਾਂਦੇ ਆ, ਹਨਾ, ਤਾਂ ਉਹ ਸਾਬਤ ਅਨਾਜ ਆ ਗਏ ਸਾਰੇ, ਉਹ ਸਾਬਤ ਉਹਨਾਂ ਦੀ ਫੀਲਡ ਲੈਵਲ ਦੇ ਉੱਤੇ ਹੀ ਗ੍ਰੇਡਿੰਗ ਕਰਕੇ ਉਹਨਾਂ ਦੀ ਪੈਕਿੰਗ ਕਰਵਾ ਦਿੱਤੀ ਜਾਂਦੀ ਹੈ।
ਹੂੰ ਹਾਂਜੀ ਹਾਂਜੀ ਪੈਕਿੰਗ ਕੀਤੀ ਜਾਂਦੀ ਹੈ। ਅੱਛਾ, ਮੈਨੂੰ ਹੁਣ ਇਹ ਦੱਸੋ ਵੀ ਜਿੱਦਾਂ ਹੁਣ ਕੱਲ੍ਹ ਨੂੰ ਮੈਂ ਇਹ ਕੰਮ ਸ਼ੁਰੂ ਕਰਦਾ, ਮੈਂ ਕਹਿੰਦਾ ਵੀ ਭਾਈ ਹੁਣ ਅਗਾਂਹ ਵਧੂ ਖੇਤੀ ਕਰੀਏ, ਪ੍ਰੋਸੈਸਿੰਗ ਦਾ ਕੰਮ ਸ਼ੁਰੂ ਕਰੀਏ।
ਹਾਂਜੀ ਜੀ,
ਹੂੰ
ਹੁਣ ਮੈਂ ਜਦੋਂ ਪ੍ਰੋਸੈਸਿੰਗ ਕਰਦਾ, ਜਿੱਦਾਂ ਦੀਆਂ ਤੁਸੀਂ ਗੱਲਾਂ ਦੱਸੀਆਂ ਉਹਦੇ ਹਿਸਾਬ ਨਾਲ ਮੈਨੂੰ ਇਹ ਲੈ ਲੈਣਾ ਚਾਹੀਦਾ ਲੋਗੋ
ਹਾਂ
ਬਿਲਕੁਲ ਜੀ, ਬਿਲਕੁਲ।
ਐਗਮਾਰਕ ਦਾ, ਹੈ ਮੇਰੇ ਸਮਾਨ ਤੇ ਉੱਤੇ ਲਾ ਸਕਾਂ।
ਹਾਂਜੀ।
ਹੂੰ
ਤੇਜਪਾਲ ਜੀ, ਇਹ ਬਹੁਤ ਹੀ ਕਹਿ ਲਓ ਕਿ ਜ਼ਰੂਰੀ ਸਵਾਲ ਹੈ ਹਰ ਕਿਸਾਨ ਦੇ ਲਈ, ਹਰ ਉਸ ਪ੍ਰੋਸੈਸਰ ਦੇ ਲਈ, ਉਦਮੀ ਵੀਰ ਦੇ ਲਈ ਜੋ ਆਪਣਾ ਪ੍ਰੋਡਕਟ ਹੈ ਉਹਨੂੰ ਜਿਹਦਾ ਵਪਾਰ ਕਰਨਾ ਚਾਹੁੰਦਾ, ਅਗਰ ਸਫਲ ਵਪਾਰ ਕਰਨਾ ਚਾਹੁੰਦਾ, ਤਾਂ ਇਹਦੇ ਲਈ ਮੈਂ ਸਭ ਤੋਂ ਪਹਿਲਾਂ ਇਹ ਦੱਸਣਾ ਚਾਹੂੰਗੀ ਕਿ ਇਹ ਜੋ ਭਾਰਤ ਸਰਕਾਰ ਦੀ ਸਕੀਮ ਹੈ, ਇਹਦੀ ਸਰਟੀਫਾਈਂਗ ਏਜੰਸੀ ਡੀਐਮਆਈ ਹੈ, ਯਾਨੀ ਕਿ Directorate of Marketing and Inspection.
ਜੀ ਜੀ ਹੂੰ
ਜਿੰਨੀਆਂ ਵੀ ਮਾਰਕੀਟਿੰਗ ਪਾਲਿਸੀਜ਼ ਤੇ ਪ੍ਰੋਗਰਾਮ ਹੈ, ਉਹ ਡੀਐਮਆਈ ਲਾਗੂ। ਹਰ ਜ਼ਿਲ੍ਹੇ ਦੇ ਵਿੱਚ ਇੱਕ ਮੁੱਖ ਖੇਤੀਬਾੜੀ ਅਫਸਰ ਦਾ ਦਫ਼ਤਰ ਹੁੰਦਾ ਹੈ, ਖੇਤੀਬਾੜੀ ਵਿਭਾਗ ਦਾ ਦਫ਼ਤਰ ਹੁੰਦਾ, ਤਾਂ ਉਸ ਖੇਤੀਬਾੜੀ ਵਿਭਾਗ ਦੇ ਵਿੱਚ ਇੱਕ ਮਾਰਕੀਟਿੰਗ ਸੈਕਸ਼ਨ ਹੁੰਦਾ ਜੋ ਇਸ ਐਗਮਾਰਕ ਸਕੀਮ ਦੀ ਦੇਖ ਰੇਖ ਕਰਦਾ, ਜੋ ਸਾਰੀਆਂ ਲੈਬੋਰਟਰੀਜ਼ ਹੈ ਤੇ ਉਹ ਇਸ ਸਕੀਮ ਨੂੰ ਚਲਾਉਂਦਾ ਹੈ।
ਜੀ ਹੂੰ
ਸੋ ਜੋ ਵੀ ਜਿਸ ਵੀ ਕਿਸਾਨ ਨੇ ਐਗਮਾਰਕ ਲੈਣਾ ਹੈ, ਉਹਨੇ ਸਭ ਤੋਂ ਪਹਿਲਾਂ ਆਪਣੇ ਖੇਤੀਬਾੜੀ ਜ਼ਿਲ੍ਹੇ ਦੇ ਖੇਤੀਬਾੜੀ ਵਿਭਾਗ ਦੇ ਜੋ ਮਾਰਕੀਟਿੰਗ ਵਿੰਗ ਦੇ ਕਿਸੇ ਵੀ ਅਧਿਕਾਰੀ ਨਾਲ ਸੰਪਰਕ ਕਰਨਾ ਹੈ, ਤਾਂ ਉਹ ਮਾਰਕੀਟਿੰਗ ਵਿੰਗ ਦਾ ਅਧਿਕਾਰੀ ਹੀ ਉਹਨੂੰ ਸਭ ਤੋਂ ਪਹਿਲਾਂ ਐਗਮਾਰਕ ਦੇ ਲਈ ਇੱਕ ਲਾਇਸੈਂਸ ਲੈ ਕੇ ਦਿੰਦਾ ਹੈ।
ਹੂੰ
ਉਹ ਲਾਇਸੈਂਸ ਭਾਰਤ ਸਰਕਾਰ ਦੇ ਡੀਐਮਆਈ ਆਫਿਸ ਤੋਂ ਲੈ ਕੇ ਦਿੰਦਾ।
ਹੂੰ ਜੀ
ਤਾਂ ਉਸ ਕਿਸਾਨ ਨੇ ਮਾਰਕੀਟਿੰਗ ਵਿੰਗ ਦੇ ਅਧਿਕਾਰੀ ਕੋਲ ਜਾਣਾ, ਉਹਨੂੰ ਆਪਣਾ ਪ੍ਰੋਡਕਟ ਦੱਸਣਾ ਕਿ ਮੈਂ ਆਪਣਾ ਇਹ ਪ੍ਰੋਡਕਟ ਹੈ ਜਿਹੜਾ ਉਹਦੀ ਐਗਮਾਰਕ ਕਰਾਉਣੀ ਹੈ।
ਹੂੰ ਜੀ
ਤਾਂ ਉਹਦੇ ਫਿਰ ਉਹਦੇ ਲਈ ਉਹ ਜੋ ਵੀ ਇੱਕ ਨਿਰਧਾਰਤ ਪਰਫਾਰਮੀ ਹੈ ਡੀਐਮਆਈ ਦੇ, ਜਿਹਦੇ 'ਚ ਉਹਦੀ ਅਰਜ਼ੀ ਹੋਏਗੀ ਕਿ ਮੈਂ ਇਹ ਵਾਲਾ ਪ੍ਰੋਡਕਟ ਕਰਾਉਣਾ, ਤਾਂ ਹੋਰ ਵੀ ਉਹਦੇ ਨਾਲ ਕੁਝ ਜ਼ਰੂਰੀ ਨਿਰਧਾਰਤ ਪਰਫਾਰਮੀ ਜਾਂ ਕੁਝ ਜ਼ਰੂਰੀ ਦਸਤਾਵੇਜ਼ ਹੈ, ਉਹ ਜੋ ਮਾਰਕੀਟਿੰਗ ਵਿੰਗ ਦਾ ਸਾਡਾ ਅਧਿਕਾਰੀ ਹੈ ਉਹ ਉਹਦੇ ਤੋਂ ਸਾਰੀ ਸੂਚਨਾ ਲੈ ਕੇ ਕਿ ਉਹਨੇ ਕਿਹੜਾ ਪ੍ਰੋਡਕਟ ਕਰਾਉਣਾ, ਉਹਦਾ ਨਾਮ ਕੀ ਹੈ, ਉਹਦਾ ਐਡਰੈਸ ਕੀ ਹੈ, ਹਨਾ, ਤੇ ਕਿੱਥੇ ਉਹਦੀ ਪ੍ਰੋਸੈਸਿੰਗ ਮਸ਼ੀਨਰੀ ਹੈ, ਕਿਉਂਕਿ ਇਹ ਕੁਆਲਿਟੀ ਕੰਟਰੋਲ ਦੀ ਸਕੀਮ ਹੈ।
ਜੀ ਹੂੰ ਹੂੰ
ਇਹਦੇ ਵਿੱਚ ਸਿਰਫ ਇਹ ਨਹੀਂ ਹੈ ਕਿ ਉਸ ਪ੍ਰੋਡਕਟ ਦੀ ਕੁਆਲਿਟੀ ਦੇਖਣ ਤੋਂ ਬਾਅਦ ਉਹਨੂੰ ਰਿਜ਼ਲਟ ਦੱਸ ਦੇਣਾ।
ਹੂੰ
ਇਹਦੇ ਵਿੱਚ ਉਹਦਾ ਜਿਹੜਾ ਰਾ ਮਟੀਰੀਅਲ ਹੁੰਦਾ, ਉਹਦੀ ਜਿਹੜੀ ਉਪਜ ਹੈ, ਪਹਿਲਾਂ ਉਹਦੀ ਵੀ ਗ੍ਰੇਡਿੰਗ ਕੀਤੀ ਜਾਂਦੀ ਹੈ, ਫਿਰ ਉਹਦੀ ਪ੍ਰੋਸੈਸਿੰਗ ਟੈਕਨੀਕ ਜਿਹੜੀ ਹੁੰਦੀ ਹੈ ਉਹ ਵੀ ਦੇਖੀ ਜਾਂਦੀ ਹੈ ਕਿ ਵੀ ਕੀ ਉਹ ਉਹਦੀ ਗੁਣਵੱਤਾ ਨੂੰ ਬਰਕਰਾਰ ਰੱਖਣ ਲਈ ਉਹਦੀ ਪ੍ਰੋਸੈਸਿੰਗ ਟੈਕਨੀਕ ਸਹੀ ਹੈ, ਜਿਸ ਬਿਲਡਿੰਗ ਦੇ ਵਿੱਚ ਉਹਦੀ ਉਹ ਪ੍ਰੋਸੈਸਿੰਗ ਹੋ ਰਹੀ ਹੈ ਵੀ ਕੀ ਉਹਦੇ ਵਿੱਚ ਪ੍ਰੋਪਰ ਸਾਫ਼ ਸਫਾਈ ਪੂਰਾ ਉਹਦੇ ਨਾਲ ਕੰਮ ਹੋ ਰਿਹਾ।
ਹਾਂਜੀ
ਤਾਂ ਉਸ ਤੋਂ ਬਾਅਦ ਉਹਦਾ ਜਿਹੜਾ ਉਹ ਇਹ ਸਾਰੇ ਜੋ ਡਾਕੂਮੈਂਟ ਉਹਦੇ ਤੋਂ ਲੈ ਕੇ ਕਿ ਉਹਨੇ ਕਿਹੜਾ ਬ੍ਰਾਂਡ ਨੇਮ ਲਗਾਉਣਾ ਹੈ, ਉਹਦਾ ਪੈਕਿੰਗ ਮਟੀਰੀਅਲ ਕੀ ਹੋਊਗਾ। ਈਵਨ ਜਿਹੜਾ ਮਾਰਕੀਟਿੰਗ ਵਿੰਗ ਦੇ ਅਧਿਕਾਰੀ ਆ, ਅਸੀਂ ਖੁਦ ਮਾਰਕੀਟਿੰਗ ਦੇ ਐਗਮਾਰਕ ਦੇ ਮਾਪਦੰਡਾਂ ਦੇ ਹਿਸਾਬ ਨਾਲ ਹੀ ਉਹਦਾ ਲੇਬਲ ਡਿਜ਼ਾਈਨ ਕਰਦੇ ਹਾਂ, ਜੋ ਉਹਦਾ ਉੱਪਰ ਲੇਬਲ ਲਗਾਉਣਾ ਹੈ।
ਜੀ
ਤਾਂ ਉਹ ਸਾਰੇ ਦਸਤਾਵੇਜ਼ ਡੀਐਮਆਈ ਦੇ ਆਫਿਸ 'ਚ ਭੇਜੇ ਜਾਂਦੇ ਆ, ਉੱਥੋਂ ਉਹਦਾ ਇੱਕ ਲਾਇਸੈਂਸ ਜਾਰੀ ਹੋ ਜਾਂਦਾ। ਜਦੋਂ ਉਹਦਾ ਲਾਇਸੈਂਸ ਆ ਜਾਂਦਾ ਤਾਂ ਉਸ ਤੋਂ ਬਾਅਦ ਪ੍ਰਮਾਣੀਕਰਨ ਦੀ ਜਿਹੜੀ ਹੈ ਕਿਰਿਆ ਸ਼ੁਰੂ ਹੁੰਦੀ ਹੈ ਕਿ ਜਦੋਂ ਵੀ ਉਹਦਾ ਲੋਟ ਤਿਆਰ ਹੁੰਦਾ ਉਸ ਪ੍ਰੋਡਕਟ ਦਾ, ਸ਼ਹਿਦ ਦਾ, ਹਲਦੀ ਦਾ, ਵੇਸਣ ਦਾ, ਤਾਂ ਉਹਦੇ ਚੋਂ ਮਾਰਕੀਟਿੰਗ ਵਿੰਗ ਦੇ ਜੋ ਅਫਸਰ ਹੋਣਗੇ ਉਹ ਸੈਂਪਲ ਲੈ ਕੇ ਆਉਂਦੇ ਆ, ਲੈਬੋਰਟਰੀ ਦੇ ਵਿੱਚ ਸੈਂਪਲ ਭੇਜਿਆ ਜਾਂਦਾ। ਤਾਂ ਟੈਸਟ ਹੋਣ ਤੋਂ ਬਾਅਦ ਲੈਬੋਰਟਰੀ ਵੱਲੋਂ ਇੱਕ ਲੋਟ ਨੰਬਰ ਜਾਂ ਡੇਟ ਆਫ ਪੈਕਿੰਗ ਹੈ ਉਹ ਸਾਰਾ ਇਸ਼ੂ ਕੀਤਾ ਜਾਂਦਾ ਹੈ, ਤੇ ਫਿਰ ਉਹ ਮਾਰਕੀਟਿੰਗ ਵਿੰਗ ਵਾਲੇ ਹੀ ਜਾ ਕੇ ਉਸ ਲੋਟ ਦੀ ਪੈਕਿੰਗ ਕਰਾਉਂਦੇ ਆ ਪੈਕਿੰਗ ਮਟੀਰੀਅਲ ਦੇ ਵਿੱਚ, ਜੋ ਕਿ ਫੂਡ ਗ੍ਰੇਡਡ ਏ ਗ੍ਰੇਡ ਦਾ ਪੈਕਿੰਗ ਮਟੀਰੀਅਲ ਹੁੰਦਾ, ਤਾਂ ਉਹਦੇ ਵਿੱਚ ਉਹ ਪੈਕਿੰਗ ਕਰਾਉਂਦੇ ਆ। ਫਿਰ ਉਹਦੇ ਉੱਪਰ ਜੋ ਪੂਰਾ ਐਗਮਾਰਕ ਦੇ ਮਾਪਦੰਡਾਂ ਦੇ ਹਿਸਾਬ ਨਾਲ ਉਹਦੀ ਲੇਬਲਿੰਗ ਹੁੰਦੀ ਹੈ, ਉਹਦੇ ਤੇ ਮਾਰਕਿੰਗ ਹੁੰਦੀ ਹੈ, ਔਰ ਉੱਪਰ ਇਹਦੇ ਉੱਪਰ ਐਗਮਾਰਕ ਦਾ ਜਿਹੜਾ ਪ੍ਰਮਾਣਿਕਤਾ ਦਾ ਜਿਹੜਾ ਲੋਗੋ ਲਗਾਇਆ ਜਾਂਦਾ ਹੈ। ਇਹਦੇ ਨਾਲ ਉਹਦੇ ਉੱਪਰ ਹਰ ਪੈਕ ਦੇ ਉੱਪਰ ਇੱਕ ਲੇਬਲ ਨੰਬਰ ਲੱਗਦਾ ਜੋ ਡੀਐਮਆਈ ਵੱਲੋਂ ਇਸ਼ੂ ਹੁੰਦਾ, ਜੋ ਇਹ ਉਹਦੀ ਸ਼ੁੱਧਤਾ ਦੀ ਕਹਿ ਲਓ, ਉਹਦੀ ਗੁਣਵੱਤਾ ਦੀ ਇੱਕ ਸਾਨੂੰ ਭਰੋਸਾ ਦਿਵਾਉਂਦਾ ਕਿ ਵੀ ਹਾਂ ਇਹ ਪ੍ਰੋਡਕਟ ਹੈ ਜਿਹੜਾ, ਉਹਦੀ ਚਿੰਨ੍ਹ ਵੀ ਆ ਜਾਂਦਾ, ਉਹਦਾ ਲੇਬਲ ਵੀ ਆ ਜਾਂਦਾ। ਤਾਂ ਇਹ ਪ੍ਰਮਾਣੀਕਰਨ ਦੀ ਬਸ ਕਹਿ ਲਓ ਕਿ ਪੂਰਾ ਵਿਧੀ ਹੈ।
ਉਹੀ ਗੱਲ ਹੈ ਵੀ ਸ਼ਰਤਾਂ ਸਖਤ ਹੈ, ਤੇ ਤਾਂ ਹੀ ਸਾਨੂੰ ਗੁਣਵੱਤਾ ਮਿਲੇਗੀ ਨਾ।
ਹਾਂਜੀ,
ਤਾਂ ਹੀ ਮਿਲੂਗੀ, ਤਾਂ ਹੀ ਮਿਲੂਗੀ। ਦੇਖੋ ਗੱਲ ਇਹ ਹੈ ਵੀ ਡਾਕਟਰ ਸਾਹਿਬ, ਪ੍ਰਮਾਣਿਕਤਾ ਠੀਕ ਹੈ ਕਿਸਾਨ ਵੀਰ ਲੈ ਲੈਂਦੇ ਆ, ਉਸ ਤੋਂ ਬਾਅਦ ਇੱਕ ਹੋਰ ਨੰਬਰ ਵੀ ਅਸੀਂ ਕਈ ਵਾਰੀ ਡੱਬਿਆਂ ਦੇ ਉੱਤੇ ਲੱਗਿਆ ਦੇਖਿਆ, F S S A I number, ਉਹ ਵੀ ਕਹਿੰਦੇ ਲੈਣਾ ਬਹੁਤ ਜ਼ਰੂਰੀ ਹੈ ਜੇ ਵੇਚਣਾ ਹੋਵੇ ਤਾਂ ਕੋਈ ਸਮਾਨ ਤੁਸੀਂ।
ਹਾਂਜੀ ਹਾਂਜੀ,
ਕੀ ਉਹ ਵੀ ਲੈਣਾ ਜ਼ਰੂਰੀ ਹੈ ਜਾਂ ਇਹਦੇ ਨਾਲ ਹੀ ਸਰ ਜਾਂਦਾ?
ਇਹ ਐਕਚੁਅਲੀ ਦੋਨੋਂ ਅਲੱਗ ਚੀਜ਼ਾਂ ਹੈ। ਜੋ ਐਗਮਾਰਕ ਹੈ ਉਹ ਕੁਆਲਿਟੀ ਪ੍ਰਮਾਣਿਕਤਾ ਹੈ। ਐਗਮਾਰਕ ਦੇ ਵਿੱਚ ਕੀ ਹੈ ਕਿ ਕੋਈ ਵੀ ਪ੍ਰੋਡਕਟ ਜਿਹਦੇ ਉੱਪਰ ਐਗਮਾਰਕ ਦਾ ਲੋਗੋ ਲੱਗਿਆ ਹੋਊਗਾ, ਇਹਦਾ ਮਤਲਬ ਉਹ ਪਹਿਲਾਂ ਉਹਦੀ ਕੁਆਲਿਟੀ ਟੈਸਟ ਹੋਈ ਹੈ, ਉਸ ਤੋਂ ਬਾਅਦ ਹੀ ਉਹਦੀ ਪੈਕਿੰਗ ਤੋਂ ਬਾਅਦ ਉਹਦੇ ਤੇ ਲੋਗੋ ਲੱਗਦਾ ਹੈ, ਹਨਾ। ਜੋ ਐਫ ਐਸ ਐਸ ਏ ਆਈ ਹੈ ਉਹ Food Safety Standard Authority of India ਇੱਕ ਗਵਰਨਮੈਂਟ ਏਜੰਸੀ ਹੈ, ਜਿਹਦੇ ਵਿੱਚ ਕੀ ਹੈ ਕਿ ਜਿੰਨੇ ਵੀ ਫੂਡ ਬਿਜ਼ਨਸ ਆਪਰੇਟਰ ਹੈ, ਚਾਹੇ ਉਹਨਾਂ ਨੇ ਢਾਬਾ ਖੋਲ੍ਹਣਾ, ਰੈਸਟੋਰੈਂਟ ਖੋਲ੍ਹਣਾ ਜਾਂ ਆਪਣਾ ਕੋਈ ਵੀ ਜਿਹੜਾ ਖਾਦ ਪਦਾਰਥ ਹੈ ਉਹ ਪੈਕ ਕਰਕੇ ਸੇਲ ਕਰਨਾ, ਤਾਂ ਉਹਨੂੰ ਇਹ ਇੱਕ ਲਾਇਸੈਂਸ ਲੈਣਾ ਪੈਂਦਾ ਹੈ ਫੂਡ ਸੇਫਟੀ ਵਾਲਿਆਂ ਤੋਂ ਕਿ ਉਹਨੇ ਇੱਕ ਭੋਜਨ ਦਾ ਕਾਰੋਬਾਰ ਕਰਨਾ ਹੈ, ਜਾਂ ਜਿਹੜੇ ਫੂਡ ਸੇਫਟੀ ਉਹ ਭੋਜਨ ਕਾਰੋਬਾਰ ਨੂੰ ਨਿਯੰਤਰਣ ਕਰਦੇ ਆ, ਉਹਨਾਂ ਤੇ ਨਿਗਰਾਨੀ ਰੱਖਦੇ ਆ। ਬਟ ਜੋ ਐਗਮਾਰਕ ਹੈ ਉਹ ਕੁਆਲਿਟੀ ਦੀ ਪ੍ਰਮਾਣਿਕਤਾ ਹੈ, ਉਹ ਕੁਆਲਿਟੀ ਨੂੰ ਸਰਟੀਫਾਈ ਕਰਦਾ ਹੈ। ਇਹ ਉਦੋਂ ਹੀ ਲੱਗਦਾ ਜੇ ਉਹਦੀ ਕੁਆਲਿਟੀ ਟੈਸਟਡ ਹੈ। ਬਟ ਐਫ ਐਸ ਐਸ ਏ I ਦਾ ਜੋ ਅਸੀਂ ਰਜਿਸਟ੍ਰੇਸ਼ਨ ਕਰਵਾ ਲੈਂਦੇ ਹਾਂ, ਜਿਹਦੇ ਚ ਕੀ ਹੁੰਦਾ ਕਿ ਬਾਰਾਂ ਲੱਖ ਤੋਂ ਘੱਟ ਜੇਕਰ ਤੁਹਾਡੀ ਟਰਨਓਵਰ ਹੈ ਤਾਂ ਤੁਸੀਂ ਰਜਿਸਟ੍ਰੇਸ਼ਨ ਕਰਵਾਉਂਦੇ ਹੋ, ਜੇ ਜ਼ਿਆਦਾ ਹੁੰਦੀ ਹੈ ਤਾਂ ਲਾਇਸੈਂਸ ਲੈਂਦੇ ਹੋ। ਉਹ ਰਜਿਸਟ੍ਰੇਸ਼ਨ ਨੰਬਰ ਤੁਸੀਂ ਹਰ ਪ੍ਰੋਡਕਟ ਦੇ ਉੱਪਰ ਲਗਾ ਲੈਂਦੇ ਹੋ, ਉਹ ਮੈਂਡੇਟਰੀ ਹੈ ਗਵਰਨਮੈਂਟ ਵੱਲੋਂ, ਬਟ ਇਹ ਵੋਲੰਟਰੀ ਹੈ, ਇਹ ਸਿਰਫ ਕੁਆਲਿਟੀ ਟੈਸਟਿੰਗ ਤੋਂ ਬਾਅਦ ਹੀ ਲੱਗਦਾ ਹੈ।
ਦੇਖੋ ਫਿਰ ਜੇ ਕੰਮ ਸ਼ੁਰੂ ਕਰਨਾ ਨਾ ਤੁਸੀਂ ਤੇਜਪਾਲ ਜੀ, ਫਿਰ ਦੋਨੋਂ ਲੈਣੇ ਪੈਣੇ ਆ ਤੁਹਾਨੂੰ।
ਦੋਨੋਂ ਹੀ ਲਵਾਂਗੇ, ਦੋਨੋਂ ਹੀ ਲਵਾਂਗੇ। ਦੇਖੋ ਇਹ ਹਾਂ, ਦੇਖੋ ਕੰਮ ਚੱਲਣਾ ਚਾਹੀਦਾ।
ਫੇਰ ਹੀ ਕੰਮ ਚੱਲਣਾ।
ਔਰ ਦੂਜੀ ਗੱਲ ਹੈ ਜੇ ਤੁਸੀਂ ਪੈਸੇ ਤੁਹਾਡੀ ਜੇਬ ਚ ਆਉਣਗੇ ਤੇ ਇਹ ਵੀ ਜ਼ਰੂਰੀ ਹੈ। ਅੱਛਾ ਡਾਕਟਰ ਸਾਹਿਬ, ਜਿੱਦਾਂ ਹੁਣ ਜ਼ਮਾਨਾ ਤੇ ਹੁਣ ਇੰਟਰਨੈਟ ਦਾ ਹੈ, ਹਰ ਗੱਲ ਆਨਲਾਈਨ ਹੈ, ਤੇ ਆਪਣੀਆਂ ਵੀ ਕੋਈ ਵੈਬਸਾਈਟ ਜਾਂ ਹੋਰ ਕੋਈ ਤਰੀਕਾ, ਕੋਈ ਮਾਧਿਅਮ ਹੈਗਾ ਜਿਹਦੇ ਰਾਹੀਂ ਲੋਕਾਂ ਨੂੰ ਆਪਾਂ ਜਾਗਰੂਕ ਕਰ ਸਕਦੇ ਹਾਂ ਜੀ?
ਹਾਂਜੀ ਹਾਂਜੀ ਬਿਲਕੁਲ, ਆਪਣੇ ਇਹਦੇ ਲਈ W W W D M I dot G O V dot in ਤੇ ਇੱਕ W W W Agmark net dot government dot in, ਇਹ ਦੋ ਵੈਬਸਾਈਟ ਹੈਗੀਆਂ ਜਿਹਦੇ ਉੱਪਰ ਤੁਸੀਂ ਕੋਈ ਵੀ ਈਵਨ ਐਗਮਾਰਕ ਬਾਰੇ ਆਪਣੀ ਕੋਈ ਵੀ ਪ੍ਰੋਡਕਟ ਜਾਂ ਪ੍ਰੋਡਿਊਸ, ਕੋਈ ਵੀ ਤੁਹਾਡੀ ਜਿੰਸ ਹੈ, ਉਹਦੇ ਗ੍ਰੇਡ, ਉਹਦੇ ਸਟੈਂਡਰਡਸ, ਤੁਸੀਂ ਉਹਦੇ ਮਾਪਦੰਡ ਹੈ ਜਿਹੜੇ ਉਹ ਉਸ ਹਿਸਾਬ ਆਪਣੇ ਉਹ ਮਾਪਦੰਡ ਦੇਖ ਕੇ ਆਪ ਵੀ ਉਹਦੀ ਗ੍ਰੇਡਿੰਗ ਕਰ ਸਕਦੇ ਹੋ।
ਤਾਂ ਇਹਦੇ ਤੇ ਸਾਰੇ ਈਵਨ ਤੁਹਾਨੂੰ ਰੋਜ਼ ਦੇ ਮੰਡੀਆਂ ਦੇ ਭਾਅ, ਪੂਰੇ ਇੰਡੀਆ ਦੀ ਹਰ ਮੰਡੀ ਦਾ, ਹਰ ਰੋਜ਼ ਦਾ ਕਿਸੇ ਵੀ
ਹੋਰ ਸਵਾਲ ਆਇਆ, ਕਿਹੜੀਆਂ ਕਿਹੜੀਆਂ ਲੈਬੋਰਟਰੀਆਂ ਨੇ ਜਿਹੜੀਆਂ ਇਹ ਸਰਟੀਫਿਕੇਟ ਸਾਨੂੰ ਦਿੰਦੀਆਂ ਨੇ, ਇਹ ਵੀ ਸਾਨੂੰ ਜ਼ਰੂਰ ਦੱਸੋ।
ਸਾਡੇ ਪੰਜਾਬ ਦੇ ਵਿੱਚ ਜੀ ਤਿੰਨ ਲੈਬੋਰਟਰੀਆਂ ਹੈਗੀਆਂ ਸਰਕਾਰੀ ਲੈਬੋਰਟਰੀਆਂ। ਸਟੇਟ ਐਗਮਾਰਕ ਲੈਬ ਲੁਧਿਆਣਾ ਹੈ ਜੋ ਪੀਏਯੂ ਕੈਂਪਸ 'ਚ ਹੈ, ਇੱਕ ਸਟੇਟ ਐਗਮਾਰਕ ਲੈਬ ਅੰਮ੍ਰਿਤਸਰ ਹੈ ਔਰ ਇੱਕ ਫਰੀਦਕੋਟ ਹੈ, ਹਨਾ। ਵੈਸੇ ਤਾਂ ਇਹਦੀਆਂ ਹੋਰ ਵੀ ਬਹੁਤ ਲੈਬੋਰਟਰੀ ਹੈ ਗਵਰਨਮੈਂਟ ਆਫ ਇੰਡੀਆ ਦੀਆਂ, ਪ੍ਰਾਈਵੇਟ, ਕਮਰਸ਼ੀਅਲ, ਕੋਆਪਰੇਟਿਵ ਤੇ ਰੀਜਨਲ ਐਗਮਾਰਕ ਲੈਬ ਹੈਗੀਆਂ, ਬਟ ਜੋ ਪ੍ਰਮਾਣੀਕਰਨ ਦੀ ਪ੍ਰਕਿਰਿਆ ਹੈ ਉਹ ਸਿਰਫ ਸਰਕਾਰੀ ਲੈਬੋਰਟਰੀਆਂ ਤੋਂ ਹੀ ਹੁੰਦੀ ਹੈ, ਜੋ ਮੈਂ ਤੁਹਾਨੂੰ ਦੱਸਿਆ ਕਿ ਲੁਧਿਆਣਾ, ਅੰਮ੍ਰਿਤਸਰ ਤੇ ਫਰੀਦਕੋਟ, ਜੋ ਖੇਤੀਬਾੜੀ ਵਿਭਾਗ ਹੈ ਜਿਹੜਾ ਉਹ ਚਲਾਉਂਦਾ ਹੈ।
ਜੀ
ਜੀ। ਅੱਛਾ ਡਾਕਟਰ ਸਾਹਿਬ, ਸਾਡਾ ਇੱਕ ਨਾ ਖੇਤੀਬਾੜੀ ਦਾ ਸਿੱਧਾ ਸਿੱਧਾ ਜਿਹਾ ਹਿਸਾਬ ਆ, ਫਸਲ ਉਗਾਓ, ਮੰਡੀ ਜਾਓ, ਉੱਥੇ ਕਰਿਆਓ ਤੇ ਜੇਬ 'ਚ ਪੈਸੇ ਪਾਓ, ਘਰ ਆਓ।
ਹਾਂਜੀ
ਤੇ ਐਗਮਾਰਕ ਜਿਹੜਾ ਉਹ ਸਾਨੂੰ ਮਤਲਬ ਮੰਡੀਕਾਰੀ 'ਚ ਵੀ ਮਦਦ ਤਾਂ ਕਰਦਾ ਹੀ ਹੈ।
ਹਾਂਜੀ ਬਿਲਕੁਲ ਜੀ, ਮੈਂ ਇਹ ਕਹੂੰਗੀ ਕਿ ਜੋ ਐਗਮਾਰਕ ਹੈ ਉਹ ਸਿਰਫ ਤੁਹਾਨੂੰ ਗੁਣਵੱਤਾ ਦਾ ਭਰੋਸਾ ਨਹੀਂ ਦਿੰਦਾ, ਇਹ ਇੱਕ ਸਕੀਮ ਨਹੀਂ ਹੈ, ਇਹ ਇੱਕ ਸਫ਼ਰ ਹੈ ਜੋ ਕਿਸਾਨ ਦੀ ਉਪਜ ਨੂੰ ਉਹਦੀ ਖੇਤ ਤੋਂ ਲੈ ਕੇ ਮੇਜ਼ ਤੱਕ ਪਹੁੰਚਾਉਣ ਦੇ ਲਈ ਉਹਦੀ ਪੂਰੀ ਵਪਾਰਕ ਵਿਉਂਤਬੰਦੀ ਕਰਦਾ ਹੈ।
ਬਹੁਤ ਵਧੀਆ ਗੱਲ ਆ। ਦੇਖੋ ਚੌਹਾਨ ਸਾਹਿਬ, ਹਾਂ ਇਹ ਜਿਹੜੀ ਗੱਲ ਆ,
ਹਾਂ ਜੇ ਆਪਾਂ ਕੋਈ ਵੀ ਪ੍ਰੋਡਕਟ ਖੇਤੀਬਾੜੀ 'ਚ ਆਪਾਂ ਪ੍ਰੋਸੈਸ ਕਰਕੇ ਵੇਚਣੀ ਹੈ ਨਾ, ਆਪਾਂ ਨੂੰ ਐਗਮਾਰਕ ਲੈਣਾ ਬਹੁਤ ਜ਼ਰੂਰੀ ਹੈ ਖੇਤੀਬਾੜੀ।
ਤੇ ਜਦੋਂ ਆਪਾਂ ਖੇਤੀਬਾੜੀ ਕਰਦੇ ਆ ਨਾ, ਤੇ ਉੱਪਰ ਨੂੰ ਵੀ ਦੇਖਣਾ ਪੈਂਦਾ ਆਪਾਂ ਨੂੰ ਕਿ ਉੱਪਰੋਂ ਕਿਹੜੀ ਸ਼ੈ ਆ ਰਹੀ ਆ, ਉਸ ਹਿਸਾਬ ਨਾਲ ਆਪਣੇ ਕੋਲ ਤਾਪਮਾਨ ਆਇਆ। ਜੇ ਕਹੋ ਤਾਂ ਸੁਣਾਈਏ।
ਪੜ੍ਹ ਦਿਓ ਜੀ।
ਹਾਂ, ਤਾਪਮਾਨ ਅੱਜ ਜਿਹੜਾ ਰਿਹਾ ਜੀ ਅਲੱਗ-ਅਲੱਗ ਸ਼ਹਿਰਾਂ ਚੋਂ ਇਦਾਂ ਰਿਹਾ: ਜਲੰਧਰ ਵੱਧ ਤੋਂ ਵੱਧ ਛੱਤੀ ਦਸ਼ਮਲਵ ਦੋ ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ ਤੇਈ ਦਸ਼ਮਲਵ ਇੱਕ ਡਿਗਰੀ ਸੈਲਸੀਅਸ। ਗੁਰਦਾਸਪੁਰ ਵੱਧ ਤੋਂ ਵੱਧ ਤਾਪਮਾਨ ਚਾਲੀ ਡਿਗਰੀ ਸੈਲਸੀਅਸ ਤੇ ਬਾਈ ਦਸ਼ਮਲਵ ਛੇ ਘੱਟ ਤੋਂ ਘੱਟ ਜੀ। ਫਰੀਦਕੋਟ ਵੱਧ ਤੋਂ ਵੱਧ ਤਾਪਮਾਨ ਸੈਂਤੀ ਦਸ਼ਮਲਵ ਅੱਠ ਡਿਗਰੀ ਸੈਲਸੀਅਸ ਤੇ ਤੇਈ ਦਸ਼ਮਲਵ ਪੰਜ ਡਿਗਰੀ ਸੈਲਸੀਅਸ ਘੱਟ ਤੋਂ ਘੱਟ। ਪਟਿਆਲਾ ਵੱਧ ਤੋਂ ਵੱਧ ਤਾਪਮਾਨ ਉਨਤਾਲੀ ਦਸ਼ਮਲਵ ਸੱਤ ਡਿਗਰੀ ਸੈਲਸੀਅਸ ਤੇ ਛੱਬੀ ਦਸ਼ਮਲਵ ਇੱਕ ਡਿਗਰੀ ਸੈਲਸੀਅਸ ਘੱਟ ਤੋਂ ਘੱਟ। ਅੰਮ੍ਰਿਤਸਰ ਵੱਧ ਤੋਂ ਵੱਧ ਤਾਪਮਾਨ ਉਨਤਾਲੀ ਦਸ਼ਮਲਵ ਸੱਤ ਤੇ ਤੇਈ ਦਸ਼ਮਲਵ ਅੱਠ ਘੱਟ ਤੋਂ ਘੱਟ। ਬਠਿੰਡਾ ਵੱਧ ਤੋਂ ਵੱਧ ਤਾਪਮਾਨ ਚਾਲੀ ਦਸ਼ਮਲਵ ਦੋ ਡਿਗਰੀ ਸੈਲਸੀਅਸ ਤੇ ਚੌਵੀ ਡਿਗਰੀ ਸੈਲਸੀਅਸ ਘੱਟ ਤੋਂ ਘੱਟ ਹੈ। ਤੇ ਆਉਣ ਵਾਲੇ ਸਮੇਂ 'ਚ ਚੌਹਾਨ ਸਾਹਿਬ ਜੋ ਮਹਿਕਮੇ ਵਾਲੇ ਕਹਿੰਦੇ ਆ ਜੀ, ਗਰਜ ਚਮਕ ਨਾਲ ਮਾੜੇ ਮੋਟੇ ਛਿੱਟੇ ਤੇ ਧੂੜ ਭਰੀ ਹਨੇਰੀ ਜਿਹੜੀ ਆ ਉਹ ਆ ਸਕਦੀ ਆ ਅਲੱਗ-ਅਲੱਗ ਅਲੱਗ-ਅਲੱਗ ਥਾਵਾਂ ਤੇ।
ਮੌਸਮ ਠੰਡਾ
ਕਿਸਾਨ ਵੀਰੋ ਤੇ ਭੈਣੋ, ਇਹ ਪ੍ਰੋਗਰਾਮ ਤੁਹਾਨੂੰ ਕਿੱਦਾਂ ਦਾ ਲੱਗਾ, ਇਸ ਪ੍ਰੋਗਰਾਮ 'ਚ ਕਿਹੋ ਜਿਹਾ ਬਦਲਾਅ ਕਰੀਏ, ਉਹਦੇ ਲਈ ਤੁਸੀਂ ਆਪਣੇ ਸੁਝਾਅ ਸਾਨੂੰ ਭੇਜ ਸਕਦੇ ਹੋ। ਸੁਝਾਅ ਭੇਜਣ ਲਈ ਸਾਡਾ ਪਤਾ ਨੋਟ ਕਰ ਲਓ। ਸਾਡਾ ਪਤਾ ਹੈ ਪ੍ਰੋਗਰਾਮ Mera Pind Mere Khet, DDPunjabi, ਦੂਰਦਰਸ਼ਨ ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ ਹੈ ਇੱਕ ਚਾਰ ਚਾਰ ਸਿਫਰ ਸਿਫਰ ਇੱਕ। ਤੁਸੀਂ ਸਾਨੂੰ ਈਮੇਲ ਵੀ ਕਰ ਸਕਦੇ ਹੋ। ਈਮੇਲ ਐਡਰੈਸ ਹੈ D D Punjabi Jalandhar at Gmail dot com. ਕਿਸਾਨ ਵੀਰੋ ਤੇ ਭੈਣੋ, ਉਮੀਦ ਹੈ ਕਿ ਤੁਸੀਂ ਸਭ ਆਪੋ ਆਪਣੇ ਘਰਾਂ 'ਚ ਖੁਸ਼ੀਆਂ ਖੇੜਿਆਂ ਨਾਲ ਵਸ ਰਹੇ ਹੋਵੋਗੇ। ਖੁਸ਼ੀਆਂ ਖੇੜਿਆਂ ਨਾਲ ਤਾਂ ਆਪਾਂ ਵਸਣਾ ਹੀ ਹੈ, ਉਹਦੇ ਨਾਲ ਨਾਲ ਜਿੱਦਾਂ ਡਾਕਟਰ ਸਾਹਿਬ ਨੇ ਗੱਲਾਂ ਕੀਤੀਆਂ, ਆਓ ਖੇਤੀਬਾੜੀ ਦਾ ਵਪਾਰੀਕਰਨ ਕਰੀਏ, ਉਹਦੇ ਲਈ ਇਹੋ ਜਿਹਾ ਲੋਗੋ ਲਈਏ ਜਿਹਦੇ ਨਾਲ ਸਾਨੂੰ ਵੱਧ ਪੈਸੇ, ਵੱਧ ਮੁਨਾਫਾ ਹੋਵੇ। ਹੁਣ ਸਾਨੂੰ ਦਿਓ ਇਜਾਜ਼ਤ। ਡਾਕਟਰ ਸਾਹਿਬ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਹਿੰਦ ਜੀ।
ਜੈ ਹਿੰਦ
ਜੈ ਹਿੰਦ। ਜੈ ਹਿੰਦ।